ਬਹੁਤ ਬਹੁਤ ਧੰਨਵਾਦ ਸਾਡੇ ਪੰਜਾਬ ਦੇ ਸਾਰੇ ਮਸੀਹ ਭਾਈਚਾਰੇ ਦਾ, ਜਿਨ੍ਹਾਂ ਨੇ ਹਮੇਸ਼ਾ ਸਾਡੀ ਆਵਾਜ਼ ਸੁਣੀ ਆ ਔਰ ਸਾਡੀ ਆਵਾਜ਼ ਦੇ ਉੱਤੇ ਇਤਬਾਰ ਕੀਤਾ, ਔਰ ਜੋ ਅਸੀਂ ਪੰਜਾਬ ਦੇ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਗੱਲ ਦੇ ਉੱਤੇ ਇਤਬਾਰ ਕੀਤਾ ਔਰ ਸਾਡੇ 'ਤੇ ਇਤਬਾਰ ਕੀਤਾ, ਉਹਦੇ ਲਈ ਬਹੁਤ ਬਹੁਤ ਧੰਨਵਾਦ। ਅੱਜ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਦੇ ਉੱਤੇ ਤੁਹਾਡੇ ਨਾਲ ਡਿਸਕਸ ਕਰਨ ਦੇ ਵਾਸਤੇ ਲਾਈਵ ਹੋਇਆ। ਔਰ ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਕੁਝ ਸਮੇਂ ਤੋਂ ਇੱਕ ਗੁਰਪ੍ਰੀਤ ਸਿੰਘ ਨਾਮ ਦਾ ਬਾਬਾ ਯੂ ਐਸ ਏ ਤੋਂ ਆਇਆ ਹੋਇਆ ਵਾ, ਜਿਹੜਾ ਸਾਡੇ ਮਸੀਹ ਭਾਈਚਾਰੇ ਦੇ ਖਿਲਾਫ, ਸਾਡੇ ਧਰਮ ਦੇ ਖਿਲਾਫ, ਪਵਿੱਤਰ ਬਾਈਬਲ ਦੇ ਖਿਲਾਫ ਬਹੁਤ ਕੁਛ ਬੋਲਦਾ ਪਿਆ। ਔਰ ਉਹ ਇੱਕ ਗੱਲ ਬਾਰੀ ਬਾਰ-ਬਾਰ ਕਹਿ ਰਿਹਾ ਕਿ ਜਿਹੜੇ ਲੋਕ ਨੇ ਸਵਰਗਾਂ 'ਚ ਪਲਾਟ ਵੰਡਦੇ ਆ। ਔਰ ਇੱਕ ਸਾਡੇ ਪਾਸਟਰ ਨੇ ਸਤਨਾਮ ਲੋਪੋਕੇ ਚੁਗਾਵੇਂ ਤੋਂ, ਉਹਨਾਂ ਦਾ ਨਾਂ ਲੈਂਦਾ, ਬਹੁਤ ਬਜ਼ੁਰਗ ਅਤੇ ਬੜੇ ਸੀਨੀਅਰ ਪਾਸਟਰ ਆ। ਸੋ ਉਹ ਕਹਿੰਦਾ ਜੀ ਅੱਸੀ ਲੱਖ ਰੁਪਈਆ ਇਹਨਾਂ ਨੇ ਲੈ ਲਿਆ ਮੇਰੇ ਕੋਲ, ਮੇਰੀ ਮੰਮੀ ਕੋਲੋਂ ਪਲਾਟ ਲੈਣ ਦੇ, ਸਵਰਗ ਦੇ ਵਿੱਚ ਕੋਠੀ ਪਾ ਕੇ ਦੇਣ ਦੇ। ਸੋ ਉਸ ਵਿਸ਼ੇ ਨੂੰ ਬੜਾ ਨਾ ਇਹ ਡੀਕੋਡ ਕਰਦੇ ਆ ਜਿਹੜੇ ਆ ਬਾਬਾ ਜੀ ਆਏ ਹੋਏ ਆ ਗੁਰਪ੍ਰੀਤ ਸਿੰਘ, ਬੇਅਕਲ ਬਾਬਾ ਵੈਸੇ ਤੇ ਅਕਲ ਉਕਲ ਇਹਨੂੰ ਹੈ ਨਹੀਂ ਆ, ਫੈਕਟ ਤੋਂ ਬਗੈਰ ਗੱਲ ਕਰਦਾ। ਅਗਰ ਤੈਨੂੰ ਕਿਸੇ ਨੇ ਗੱਲ ਦੱਸੀ ਹੈ ਤਾਂ ਤੂੰ ਪਹਿਲਾਂ ਉਹਨੂੰ ਵੈਰੀਫਾਈ ਕਰ। ਇੱਕ ਮਤਲਬ ਸੁਲਝੇ ਹੋਏ ਬੰਦੇ ਦਾ, ਸਿਆਣੇ ਬੰਦੇ ਦਾ ਫਰਜ਼ ਇਹ ਬਣਦਾ ਆ ਕਿ ਅਗਰ ਕੋਈ ਬੰਦਾ ਗੱਲ ਕਰਦਾ ਪਿਆ ਵਾ ਤਾਂ ਸਭ ਤੋਂ ਪਹਿਲਾਂ ਉਹਦੀ ਗੱਲ ਜਿਹੜੀ ਆ ਉਹਨੂੰ ਵੈਰੀਫਾਈ ਕਰਨਾ, ਫਿਰ ਤੁਸੀਂ ਕਮੈਂਟ ਕਰ ਸਕਦੇ ਹੋ। ਸੋ ਅਸੀਂ ਬੋਲਣਾ ਨਹੀਂ ਸੀ ਚਾਹੁੰਦੇ ਸੀਗੇ, ਲੇਕਿਨ ਇਸ ਵਿਸ਼ਾ ਜਿਹੜਾ ਨਾ ਹੁਣ ਥੋੜ੍ਹਾ ਜਿਹਾ ਬੜਾ ਹਾਈਲਾਈਟ ਹੁੰਦਾ ਜਾ ਰਿਹਾ, ਕਿਉਂਕਿ ਕਾਫੀ ਲੋਕ ਇੱਥੇ ਮੂੰਹ ਖੋਲ੍ਹ ਰਹੇ ਸੀ। ਸੋ ਮੈਂ ਮਹਿਸੂਸ ਕੀਤਾ ਕਿ ਮੈਂ ਇਸ ਵਿਸ਼ੇ 'ਤੇ ਬੋਲਾਂ, ਕਿਉਂਕਿ ਮਸੀਹ ਧਰਮ 'ਤੇ, ਮਸੀਹ ਲੋਕਾਂ 'ਤੇ ਤਾਂ ਹਮੇਸ਼ਾ ਤੋਹਮਤਾਂ ਰਹੀਆਂ ਨੇ ਸ਼ੁਰੂ ਤੋਂ ਹੀ, ਜਦੋਂ ਦਾ ਸਾਡਾ ਧਰਮ ਹੋਂਦ ਵਿੱਚ ਆਇਆ। ਸੋ ਅੱਜ ਮੈਂ ਉਸ ਵਿਸ਼ੇ 'ਤੇ ਤੁਹਾਡੇ ਸਭ ਨਾਲ ਡਿਸਕਸ ਕਰਨਾ ਚਾਹੁੰਦਾ। ਜਿੰਨੇ ਵੀ ਮੇਰੇ ਭਰਾ ਕਸ਼ਮੀਰ ਨਾਰ ਜੀ ਔਰ ਚਰਨਜੀਤ ਚੰਨੀ ਸਾਡਾ ਭਰਾ ਕਪੂਰਥਲੇ ਤੋਂ, ਇਲਿਆਸ ਮਸੀਹ ਜੀ, ਸਭ ਦੇਖ ਰਹੇ ਹੋ, ਮੈਂ ਚਾਹਾਂਗਾ ਤੁਸੀਂ ਸ਼ੇਅਰ ਵੀ ਕਰੋ ਮੇਰੇ ਲਾਈਵ ਨੂੰ ਔਰ ਨਾਲ ਦੀ ਨਾਲ ਤੁਸੀਂ ਕਮੈਂਟਸ ਕਰਕੇ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ। ਸੋ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜਿਹੜਾ ਮੰਤਵ ਆ, ਉਹ ਪੰਜਾਬ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਦੇ ਲਈ, ਆਪਣੇ ਪਾਸਟਰ ਸਾਹਿਬਾਨਾਂ ਦੇ ਲਈ, ਆਪਣੇ ਧਰਮ ਦੇ ਲਈ ਖੜ੍ਹੇ ਹੋਣਾ ਵਾ ਔਰ ਹਰ ਦੁੱਖ ਦੇ ਵਿੱਚ ਅਸੀਂ ਖੜ੍ਹੇ ਹੋਵਾਂਗੇ ਔਰ ਜਿੱਥੇ ਵੀ ਕਿਤੇ ਸਾਡੇ ਨਾਲ ਧੱਕਾ ਹੋਏਗਾ, ਸਾਡੇ ਲੋਕਾਂ ਨਾਲ ਧੱਕਾ ਹੋਏਗਾ, ਉਸ ਜਗ੍ਹਾ ਦੇ ਉੱਤੇ ਵਿਰੋਧੀਆਂ ਨੂੰ ਸਾਡਾ ਸਾਹਮਣਾ ਕਰਨ ਦਾ ਪੈਣਾ ਆ, ਸਾਡਾ ਟਾਕਰਾ ਕਰਨਾ ਪੈਣਾ ਆ। ਸੋ ਬੜੀਆਂ ਗੱਲਾਂ ਜਿਹੜੀਆਂ ਨੇ ਉਹ ਸਾਡੇ ਖਿਲਾਫ ਚੱਲਦੀਆਂ ਨੇ। ਕੋਈ ਵੀ ਕੁੱਤੀ ਬਿੱਲੀ ਉੱਠਦਾ, ਉਹ ਉੱਠ ਕੇ ਤੇ ਸਾਡੇ ਧਰਮ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦਾ ਔਰ ਸਾਡੇ ਕੋਲ ਪੁੱਛਿਆ ਨਹੀਂ ਜਾਂਦਾ ਕੀ ਸਹੀ ਹੈ ਕੀ ਗਲਤ ਹੈ। ਉਹ ਆਪਣੀਆਂ ਪਰਸੈਪਸ਼ਨ ਜਿਹੜੀਆਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਆ ਔਰ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲਈ ਆਪਣੇ ਵੱਲੋਂ ਹੀ ਕਈ ਚੀਜ਼ਾਂ ਤਿਆਰ ਕਰਕੇ ਉਹ ਲੋਕਾਂ ਨੂੰ ਦੱਸੀ ਜਾਂਦੇ ਆ। ਬਾਈਬਲ ਦੀ ਡੀਕੋਡਿੰਗ ਜਿਹੜੀ ਆ ਉਹ ਗਲਤ ਕਰਦੇ ਆ ਔਰ ਸਾਡੇ ਧਰਮ ਨੂੰ ਪੰਜਾਬ ਦੇ ਵਿੱਚ ਇੱਕ ਟਾਰਗੇਟ ਬਣਾਇਆ ਜਾ ਰਿਹਾ। ਔਰ ਜਿੱਥੇ ਪ੍ਰਸ਼ਾਸਨ ਦਾ ਬੜਾ ਵੱਡਾ ਇਹਦੇ 'ਚ ਯੋਗਦਾਨ ਆ ਕਿ ਜੇ ਸਾਨੂੰ ਸੌਫਟ ਟਾਰਗੇਟ ਬਣਾ ਦਿੱਤਾ ਗਿਆ, ਪਿਛਲੇ ਦਿਨਾਂ ਦੇ ਵਿੱਚ ਅਸੀਂ ਡੀਜੀਪੀ ਨੂੰ ਵੀ ਮਿਲ ਕੇ ਆਏ ਸੀ, ਉੱਥੇ ਵੀ ਅਸੀਂ ਇਹ ਡਿਸਕਸ਼ਨ ਕੀਤਾ ਸੀ ਕਿ ਇਹ ਚੀਜ਼ਾਂ ਜਿਹੜੀਆਂ ਨੇ ਇਹ ਪੰਜਾਬ ਦੀ ਸ਼ਾਂਤੀ ਦੇ ਲਈ ਸਹੀ ਨਹੀਂ ਆ। ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਜਿਹੜੀ ਪਿਛਲੇ ਬੜੇ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ, ਉਹਦੇ ਲਈ ਇਹ ਲੋਕ ਜਿਹੜੇ ਨੇ ਖਤਰਾ ਨੇ, ਜਿਹੜੇ ਧਰਮਾਂ ਦੇ ਵਿੱਚ ਲੜਾਈ ਕਰਾਉਣੀ ਚਾਹੁੰਦੇ ਆ, ਜਿਹੜੇ ਵੱਖ-ਵੱਖ ਫਿਰਕਿਆਂ ਦੇ ਵਿੱਚ ਲੜਾਈ ਝਗੜਾ ਕਰਾਉਣਾ ਚਾਹੁੰਦੇ ਆ। ਸੋ ਇਹਨਾਂ ਲੋਕਾਂ ਨੂੰ ਵਰਜਣ ਦੀ ਲੋੜ ਆ। ਸੋ ਅੱਜ ਇਸ ਵਿਸ਼ੇ ਦੇ ਉੱਤੇ ਮੈਂ ਆਪ ਸਭ ਦੇ ਨਾਲ ਲਾਈਵ ਹੋਇਆ ਵਾਂ, ਉਸ ਵਿਸ਼ੇ 'ਤੇ ਥੋੜ੍ਹੀ ਡਿਸਕਸ਼ਨ ਕਰਾਂਗੇ। ਮੇਰੇ ਨਾਲ ਪਾਸਟਰ ਸਤਨਾਮ ਜੀ, ਜਿਨ੍ਹਾਂ ਦਾ ਨਾਂ ਲੱਗਦਾ, ਇਹ ਨੇ ਬੈਠੇ। ਜੈ ਮਸੀਹ ਦੀ ਕਰੋ ਜੀ, ਹੱਥ ਜੋੜ ਕੇ।
ਜਾਮਸੀ ਸਾਰਿਆਂ ਨੂੰ ਜਾਮਸੀ ਦੀ ਜਾਮਸੀ।
ਸੋ ਇਹਨਾਂ ਦਾ ਨਾਂ ਲੱਗਦਾ ਜੀ, ਇਹਨਾਂ ਨੇ ਅੱਸੀ ਲੱਖ ਰੁਪਈਆ ਲਿਆ। ਇੱਕ ਕੋਈ ਮਨਜੀਤ ਸਿੰਘ ਆ, ਇੱਥੋਂ ਅੰਮ੍ਰਿਤਸਰ ਦੇ ਹੀ ਖਾਸੇ ਖੁਸੇ ਸ਼ਾਇਦ ਘਰਿੰਡੇ ਦਾ ਰਹਿਣ ਵਾਲਾ, ਜਿਹੜਾ ਲਾਈਵ ਹੋ ਕੇ ਬਹੁਤ ਜ਼ਿਆਦਾ ਵਰਗਲ ਗੱਲਾਂ ਕਰਦਾ ਧਰਮ ਬਾਰੇ ਔਰ ਪਾਸਟਰ ਸਾਹਿਬਾਨਾਂ ਦੇ ਬਾਰੇ, ਔਰ ਸੱਚ ਜਦ ਕਿ ਇਹਦੇ ਉਲਟ ਹੈ। ਇਹ ਕਹਿੰਦਾ ਜੀ ਅੱਸੀ ਲੱਖ ਰੁਪਈਆ ਲਿਆ। ਸੋ ਦੱਸਣਾ ਚਾਹਾਂਗਾ ਕਿ ਮਨਜੀਤ ਸਿੰਘ ਬੰਦਾ, ਜੋ ਇਹਦੀ ਹਿਸਟਰੀ ਸਾਰੀ ਮੈਨੂੰ ਦੱਸੀ ਗਈ ਪਾਸਟਰ ਜੀ ਹੋਰਾਂ ਵੱਲੋਂ, ਕਿ ਇਹ ਬੜੇ ਗਰੀਬ ਪਰਿਵਾਰ ਦੇ ਵਿੱਚੋਂ ਸੀਗਾ। ਇਹਦਾ ਪਿਓ ਜਿਹੜਾ ਉਹ ਮੈਡੀਕਲੀ ਅਨਫਿਟ ਹੋਣ ਕਰਕੇ ਉਸ ਨੂੰ ਮਿਲਟਰੀ ਨੇ ਘਰ ਭੇਜ ਦਿੱਤਾ ਸੀ। ਦੋ ਢਾਈ ਸਾਲ ਜਾਂ ਤਿੰਨ ਸਾਲ ਬਾਅਦ ਤੋਂ ਬਾਅਦ ਸ਼ਾਇਦ ਇਹਨੇ ਸਰਵਿਸ ਕੀਤੀ। ਸੋ ਉਹਦੀ ਪੈਨਸ਼ਨ ਜਿਹੜੀ ਹੈ ਕੋਈ ਲਗਭਗ ਦੋ ਕੁ ਹਜ਼ਾਰ ਰੁਪਈਆ ਉਹਨੂੰ ਮਿਲਦੀ ਸੀ। ਸੋ ਪਰਿਵਾਰ ਦੇ ਜਿਹੜੇ ਮਾਲੀ ਹਾਲਾਤ ਸੀਗੇ ਉਹ ਬਹੁਤ ਮਾੜੇ ਸੀ। ਦੋ ਹਜ਼ਾਰ ਪੰਜ, ਛੇ, ਸੱਤ ਦੇ ਵਿੱਚ ਇਹ ਪਰਿਵਾਰ ਪਾਸਟਰ ਜੀ ਹੋਰਾਂ ਦੇ ਟੱਚ ਦੇ ਵਿੱਚ ਆਇਆ, ਇੱਦਾਂ ਹੀ?
ਹਾਂਜੀ ਹਾਂਜੀ।
ਤੋ ਇਸ ਪਰਿਵਾਰ ਨੇ ਉੱਥੇ ਸੰਗਤ ਕਰਨੀ ਸ਼ੁਰੂ ਕਰ ਦਿੱਤੀ ਔਰ ਪਰਿਵਾਰ ਦਾ ਜ਼ਿਆਦਾ ਪਾਲਣ ਪੋਸ਼ਣ ਕਿਉਂਕਿ ਗਰੀਬੀ ਦੀ ਹਾਲਾਤ ਸੀ। ਸੋ ਕਈ ਵਾਰੀ ਜਿਹੜਾ ਖਾਣ ਪੀਣ ਵੀ ਉਹ ਪਾਸਟਰ ਜੀ ਹੋਰਾਂ ਦੇ ਹੀ ਇਹਨਾਂ ਦੇ ਵੱਲੋਂ ਹੀ ਹੁੰਦਾ ਸੀਗਾ। ਸੋ ਜਿਹੜੇ ਇਹਦੇ ਪਿਤਾ ਜੀ ਸੀਗੇ ਮਨਜੀਤ ਦੇ, ਕੀ ਨਾਂ ਸੀ ਉਹਨਾਂ ਦਾ ਜੀ?
ਅਮਰਜੀਤ ਸਿੰਘ।
ਅਮਰਜੀਤ ਸਿੰਘ, ਉਹ ਸਾਬਕਾ ਫੌਜੀ ਸੀ। ਔਰ ਇਹ ਮਨਜੀਤ ਸਿੰਘ ਜਿਹੜਾ ਬੋਲਦਾ ਕਿ ਮੇਰੇ ਕੋਲ ਪਲਾਟ ਦੇ ਪੈਸੇ ਲੈ ਲਏ ਸਵਰਗ ਦੇ ਵਿੱਚ ਮੇਰੀ ਮਾਂ ਕੋਲੋਂ। ਪਹਿਲੀ ਗੱਲ ਤੇ ਦੱਸਣ ਵਾਲੀ ਇਸ ਬੰਦੇ ਕੋਲ ਪੁੱਛਣ ਵਾਲੀ ਇਹ ਵਾ ਕਿ ਤੁਹਾਡੇ ਕੋਲ ਉਸ ਵਕਤ ਸੱਤਰ ਅੱਸੀ ਲੱਖ ਰੁਪਈਆ ਆਇਆ ਕਿੱਥੋਂ? ਤੇ ਜੇ ਸੱਤਰ ਅੱਸੀ ਲੱਖ ਰੁਪਈਆ ਆ ਵੀ ਗਿਆ ਤੇ ਉਹਦੀ ਕੋਈ ਨਾ ਕੋਈ ਰਸੀਦ ਹੁੰਦੀ ਹੈ, ਜਾਂ ਉਹ ਕੋਈ ਵੀ ਚਰਚ ਜਿਹੜਾ ਇੱਦਾਂ ਪੈਸੇ ਨਹੀਂ ਲੈਂਦਾ ਐਡੀ ਵੱਡੀ ਰਕਮ। ਔਰ ਅੱਜ ਦੇ ਹਾਲਾਤਾਂ ਔਰ ਅੱਜ ਤੋਂ ਕੋਈ ਪੰਦਰਾਂ ਸੋਲਾਂ ਸਾਲ ਦੇ ਪਹਿਲੇ ਹਾਲਾਤ ਜਿਹੜੇ ਆ ਸਾਡੇ ਪੰਜਾਬ ਦੇ, ਉਹ ਬੜੇ ਡਿਫਰ ਸੀਗੇ ਔਰ ਲੋਕਾਂ ਦੀ ਇੰਨੀ ਮਾਲੀ ਹਾਲਾਤ ਨਹੀਂ ਸੀਗੇ ਕਿ ਸੱਤਰ ਅੱਸੀ ਲੱਖ ਰੁਪਈਆ ਇੱਕ ਜਿਹੜਾ ਪਾਵਰਟੀ ਲਾਈਨ ਦੇ ਵਿੱਚ ਪਰਿਵਾਰ ਆਉਂਦਾ ਆ ਉਹ ਦੇ ਸਕਦਾ ਹੋਵੇ। ਸੋ ਇਹ ਬੜਾ ਹੀ ਗੰਭੀਰ ਵਿਸ਼ਾ ਹੈ ਕਿ ਇੱਕ ਬੰਦਾ ਝੂਠ ਬੋਲ ਰਿਹਾ, ਔਰ ਕਈ ਬੰਦੇ ਜਿਹੜੇ ਸਿੱਖ ਧਾਰਮਿਕ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ, ਉਹ ਗੱਲ ਨੂੰ ਪੜਚੋਲ ਕਰੇ ਬਗੈਰ ਹੀ ਉਹਦੇ ਉੱਤੇ ਆਪਣੇ ਵਿਊ ਰੱਖ ਰਹੇ ਆ, ਆਪਣੀ ਟੀਕਾ ਟਿੱਪਣੀ ਕਰੀ ਜਾਂਦੇ ਆ। ਇੰਨੇ ਨੇ ਤੁਸੀਂ ਆਪਣੇ ਆਪ ਨੂੰ ਗਿਆਨੀ ਕਹਿੰਦੇ ਹੋ, ਤੁਸੀਂ ਆਪਣੇ ਆਪ ਨੂੰ ਇੰਨੇ ਸਮਝਦਾਰ ਪੜ੍ਹੇ ਲਿਖੇ ਕਹਿੰਦੇ ਹੋ। ਇਹ ਜਿਹੜਾ ਆਇਆ ਵਾ ਬੁੱਝਲ ਜਿਹਾ ਯੂ ਐਸ ਏ ਤੋਂ, ਇਹਦੀ ਅਕਲ ਨਾ ਸ਼ਕਲ, ਇਹ ਕਹੀ ਜਾਂਦਾ ਜੀ ਅਸੀਂ ਉੱਥੇ ਪਲਾਟ ਵਿਕਾਈ ਜਾਂਦੇ। ਤੂੰ ਮਤਲਬ ਆਪਣੇ ਆਪ ਨੂੰ ਕਹਿੰਦਾ ਮੈਂ ਬਹੁਤ ਪੜ੍ਹਿਆ ਲਿਖਿਆ ਇਨਸਾਨ ਹਾਂ, ਪਰ ਤੈਨੂੰ ਅਕਲ ਚਾਹੀਦੀ, ਥੋੜ੍ਹੀ ਬਹੁਤੀ ਸਮਝ ਚਾਹੀਦੀ। ਤੂੰ ਪੜ੍ਹਿਆ ਲਿਖਿਆ ਆ, ਜੇ ਤੂੰ ਕਹਿੰਦਾ ਵੀ ਮੈਂ ਬਹੁਤ ਗਿਆਨੀ ਹਾਂ, ਤਾਂ ਪਹਿਲਾਂ ਤੈਨੂੰ ਚਾਹੀਦਾ ਕਿ ਦੋਵਾਂ ਫਿਰਕਿਆਂ, ਦੋਵਾਂ ਦੇ ਬੰਦਿਆਂ ਦੀ ਗੱਲ ਸੁਣ ਲੈਂਦਾ। ਪਹਿਲਾਂ ਤੂੰ ਇਹ ਵੇਖਿਆ ਕਿ ਇਹ ਜਿਹੜਾ ਮਨਜੀਤ ਸਿੰਘ ਇਹ ਕਰਦਾ ਕੀ ਹੈ, ਕਿੰਨੇ ਇੱਥੇ ਪਰਚੇ ਹੋਏ ਆ, ਇਹ ਕੀ ਕੁਛ ਕਰਦਾ ਹੈ। ਇਹ ਬੰਦਾ ਜਿਹੜਾ ਮਨਜੀਤ ਸਿੰਘ ਆ, ਇਹ ਇੱਕ ਛੋਟੀ ਜਿਹੀ ਦੁਕਾਨ 'ਤੇ ਜੋਬ ਕਰਦਾ ਹੁੰਦਾ ਸੀ। ਅੱਜ ਇਹ ਬੰਦਾ ਜਿਹੜਾ ਵਾ ਡਰੱਗ ਦੇ ਕਾਰੋਬਾਰ ਕਰਕੇ ਇਹਦਾ ਜਿਹੜਾ ਪੁਰਾਣਾ ਰਿਕਾਰਡ ਫੋਲਿਆ ਜਾਵੇ, ਕੋਈ ਪੈਸਾ ਆਇਆ ਕਿੱਥੇ? ਇਹਦੀ ਸਾਰੀ ਹਿਸਟਰੀ ਜਿਹੜੀ ਹੈ, ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਸ ਬੰਦੇ ਦੀ ਫੋਲੀ ਜਾਵੇ ਔਰ ਇਹ ਵੇਖਿਆ ਜਾਵੇ ਕਿ ਇਹ ਬੰਦੇ ਕੋਈ ਪੈਸਾ ਆਇਆ, ਅੱਜ ਇਹਨੇ ਜਿੰਮ ਪਾਇਆ ਜਾਂ ਇਹਨੇ ਘਰ-ਬਾਰ ਪਾਇਆ ਵਾ, ਤੇ ਇਸ ਬੰਦੇ ਦੀ ਜਿਹੜੀ ਪੜਚੋਲ ਕਰਨੀ ਚਾਹੀਦੀ ਆ ਕਿ ਇਸ ਬੰਦੇ ਦੇ ਮਾਲੀ ਹਾਲਾਤ ਪਿਛਲੇ ਸਮੇਂ ਦੇ ਵਿੱਚ ਬਹੁਤ ਮਾੜੇ ਸੀ ਔਰ ਇਹ ਬੰਦਾ ਡਰੱਗ ਦਾ ਸੈਲਰ ਆ ਔਰ ਇਹਦੀ ਮਸ਼ਹੂਰੀ ਆ, ਇਹ ਗੁੰਡਾਗਰਦੀ ਕਰਦਾ ਆ, ਇਹ ਲੋਕਾਂ ਨੂੰ ਧਮਕੀਆਂ ਦਿੰਦਾ ਆ। ਸੋ ਇਹ ਬੰਦੇ ਦੇ ਉੱਤੇ ਇਹ ਬੰਦਾ ਜੋ ਮਰਜ਼ੀ ਬੋਲੀ ਜਾਂਦਾ ਵਾ ਔਰ ਲੋਕ ਜਿਹੜੇ ਉੱਤੇ ਇਤਬਾਰ ਕਰੀ ਜਾਂਦੇ ਆ, ਖਾਸ ਕਰਕੇ ਜਿਹੜੇ ਅੱਜ ਕੱਲ੍ਹ ਕੁਛ ਛਲਾਰੂ ਜਿਹੇ ਜਿਹੜੇ ਤੁਰੇ ਫਿਰਦੇ ਆ। ਸੋ ਮੈਂ ਪਾਸਟਰ ਜੀ ਦੇ ਮੈਂ ਕੁਛ ਤੁਹਾਡੇ ਨਾਲ ਡਿਸਕਸ਼ਨ ਜ਼ਰੂਰ ਕਰਨਗੇ ਕਿ ਕਿਸ ਤਰ੍ਹਾਂ ਇਹ ਪਰਿਵਾਰ ਜਿਹੜਾ ਸੀਗਾ ਇਹਨਾਂ ਦੇ ਕੋਲ ਆਇਆ। ਸੋ ਮੈਂ ਪਾਸਟਰ ਜੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਵੀ ਦੱਸੋ ਕਿ ਇਹ ਮਨਜੀਤ ਸਿੰਘ ਜਿਹੜਾ ਤੁਹਾਡੇ 'ਤੇ ਇਲਜ਼ਾਮ ਲਾਉਂਦਾ, ਉਹ ਕੀ ਵਿੱਚ ਉਹਦੇ ਕਾਰਨ ਕੀ ਆ, ਉਹ ਕੀ ਚਾਹੁੰਦਾ ਕੀ ਹੈ ਤੁਹਾਡੇ ਤੋਂ?
ਇਹ ਜਿੰਨੇ ਵੀ ਸਾਡੇ ਪਰ ਸਾਹਿਬਾਨ, ਪਾਦਰੀ ਸਾਹਿਬਾਨ, ਪ੍ਰਚਾਰਕ, ਐਲਡਰ ਜਾਂ ਹੋਰ ਵੀ ਹੈ ਨਹੀਂ ਸੁਣ ਰਹੇ ਨੇ, ਉਹਨੂੰ ਸਾਰੇ ਹੀ ਆਪਣੇ ਨੂੰ ਜੈ ਮਸੀਹ ਦੀ ਕਹਿੰਦੇ ਹਾਂ। ਔਰ ਮੇਰਾ ਨਾਮ ਪਾਸਟਰ ਨਾਮ ਚੁਗਾਵਾਂ, ਚੁਗਾਵਾਂ 'ਚ ਮੈਂ ਸੇਵਕਾਈ ਕਰਦਾ ਸੀ ਅਤੇ ਮਨਜੀਤ ਸਿੰਘ ਦਾ ਪਰਿਵਾਰ, ਜਿਹਦੇ ਪਿਓ ਦਾ ਨਾਮ ਅਸੀਂ ਦੱਸ ਚੁੱਕੇ ਹਾਂ, ਇਹਨਾਂ ਸਾਡੇ ਕੋਲ ਆਉਣਾ ਸ਼ੁਰੂ ਕੀਤਾ। ਉਦੋਂ ਉਹਨਾਂ ਦੀ ਮਾਲੀ ਹਾਲਤ ਜਿਹੜੀ ਆ ਬੜੀ ਡਾਊਨ ਸੀਗੀ। ਇਹਦੇ ਮਨਜੀਤ ਸਿੰਘ ਦੇ ਬਾਪ ਨੇ ਮਤਲਬ ਕਿ ਵੀ ਢਾਈ ਸਾਲ ਲਗਭਗ ਫੌਜ ਦੀ ਨੌਕਰੀ ਕੀਤੀ ਆ। ਅਨਫਿਟ ਹੋਣ ਕਰਕੇ ਇਹਨਾਂ ਨੂੰ ਉੱਥੋਂ ਉਹਨਾਂ ਨੇ ਬਾਹਰ ਕੱਢ ਦਿੱਤਾ ਔਰ ਇਹਦੇ ਦੋ ਕੁ ਹਜ਼ਾਰ ਰੁਪਏ ਲਗਭਗ ਪੈਨਸ਼ਨ ਲੱਗੀ। ਇਹ ਮਨਜੀਤ ਤੋਂ ਸੋਲਾਂ ਸਤਾਰਾਂ ਸਾਲ ਦਾ ਸੀਗਾ ਔਰ ਉਸ ਤੋਂ ਬਾਅਦ ਡਾਊਨ ਕੰਮ ਹੁੰਦਾ ਗਿਆ। ਸਾਡੇ ਚਰਚ ਵਿੱਚ ਆਏ, ਇਹਨਾਂ ਸਾਡੇ ਘਰੋਂ ਹੀ ਯਾਨੀ ਕਿ ਰੋਟੀ ਪਾਣੀ ਵੀ ਖਾਣਾ, ਜੇ ਕਿ ਰਕਸ਼ੇ ਦਾ ਕਿਰਾਇਆ ਨਹੀਂ ਦਿੱਤਾ ਜਾਂਦਾ, ਉਹ ਵੀ ਮੈਂ ਕਰਾ ਦਿੰਦਾ ਸੀਗਾ। ਔਰ ਬਾਅਦ ਜਦੋਂ ਬਿਮਾਰ ਹੋਇਆ, ਉਦੋਂ ਵੀ ਚੁਗਾਵੇਂ 'ਚ ਇੱਕ ਸਾਡਾ ਬ੍ਰਦਰ ਆ, ਉਹਨੇ ਮਤਲਬ ਕਿ ਇਹਦੀ ਮਾਤਾ ਦੀ ਦੇਖਭਾਲ ਕੀਤੀ ਹੈ। ਇਹਨੇ ਆਪਣੀ ਮਾਂ ਦੇ ਬਾਰੇ ਇਹ ਬੋਲਿਆ ਕਿ ਮੇਰੇ ਸਾਹਮਣੇ ਬੋਲਿਆ, ਅੱਜ ਭਾਵੇਂ ਮੁੱਕਰ ਜਾਵੇ, ਵੀ ਮੈਂ ਆਪਣੀ ਮਾਤਾ ਨੂੰ ਛੱਤਰਾਂ ਦਾ ਹਾਰ ਪਾ ਹਾਰ ਪਾ ਕੇ ਨਾ ਬਾਹਰ ਕੱਢਣਾ, ਇਹ ਮੇਰੇ ਘਰ ਨਹੀਂ ਵੜਨੀ ਚਾਹੀਦੀ। ਅਤੇ ਇਹਨਾਂ ਦੀ ਜਿਹੜੀ ਮਾਤਾ ਜੀ ਆ, ਉਹ ਭੁੱਲਰ ਚੁਗਾਵਾਂ ਭੁੱਲਰ ਪਿੰਡ ਆ, ਉੱਥੇ ਇੱਕ ਰਕਸ਼ਾ ਉਹਨਾਂ ਦਾ ਲੜਕਾ ਸ਼ੇਰੂ ਜਿਉਂਦਾ ਜਾਗਦਾ ਹੈ। ਉਹਨਾਂ ਦੇ ਘਰ ਵਿੱਚ ਤਿੰਨ ਮਹੀਨੇ ਰਹੀ ਹੈ। ਇਹਨੇ ਮਾਂ ਆਪਣੀ ਮਾਂ ਨੂੰ ਆਪਣੇ ਕੋਲ ਯਾਨੀ ਕਿ ਨਹੀਂ ਰੱਖਿਆ। ਜਦੋਂ ਜ਼ਿਆਦਾ ਬਿਮਾਰ ਹੋ ਗਈ, ਫਿਰ ਇਹਦੀ ਛੋਟੀ ਲੜਕੀ ਲੈ ਗਈ ਬੋਪਾਰਾਂ ਦੇ ਵਿੱਚ, ਉੱਥੇ ਜਾ ਕੇ ਡੈੱਥ ਹੋ ਗਈ। ਜਦੋਂ ਉੱਥੇ ਜਾ ਕੇ ਮੈਂ ਵੀ ਗਿਆ, ਪਤਾ ਲੱਗਾ, ਇਸ ਲੋਕਾਂ ਨੂੰ ਪੁੱਛਿਆ ਮਨਜੀਤ ਆਇਆ? ਕਹਿੰਦੇ ਨਹੀਂ ਆਇਆ ਜੀ। ਤਾਂ ਚਲੋ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਚੌਥਾ ਆਇਆ ਅਤੇ ਉੱਥੇ ਉਸ ਦਿਨ ਵੀ ਨਹੀਂ ਆਇਆ। ਜਦੋਂ ਦਸਵਾਂ ਸੀ, ਉਸ ਦਿਨ ਵੀ ਯਾਨੀ ਕਿ ਨਹੀਂ ਆਇਆ। ਤੋ ਇਹਨਾਂ ਨੂੰ ਇਹਦੀ ਮਾਂ ਦਾ ਸੁਪਨਾ ਕਿੱਥੋਂ ਆ ਗਿਆ?
ਸੋ ਮੈਂ ਇਹ ਗੱਲ ਬੜੇ ਬੜੇ ਜ਼ਰੂਰੀ ਇਹਨਾਂ ਨੇ ਵਿਸ਼ਾ ਇੱਕ ਪਾਸਟਰ ਜੀ ਨੇ ਦੱਸਿਆ ਕਿ ਇਹ ਜਿਹੜਾ ਬੰਦਾ ਝੂਠ ਬੋਲਦਾ ਬਾਈਬਲ ਦੇ ਖਿਲਾਫ ਔਰ ਪਾਸਟਰਾਂ ਦੇ ਖਿਲਾਫ, ਇਹ ਬੰਦਾ ਇਹ ਕਹਿੰਦੇ ਕਿ ਜਿਸ ਦਿਨ ਇਹਦੀ ਮਾਂ ਦੀ ਡੈਥ ਹੋਈ ਆ, ਇਹ ਆਪਣੀ ਮਾਂ ਦੀ ਡੈਥ 'ਤੇ ਉੱਥੇ ਦਿਖਿਆ ਨਹੀਂ, ਕਿਉਂਕਿ ਇਹ ਉੱਥੇ ਸੀਗੇ ਔਰ ਇਹਨਾਂ ਨੇ ਲੋਕਾਂ ਨੂੰ ਪੁੱਛਿਆ ਵੀ ਇਹਨਾਂ ਦਾ ਬੇਟਾ ਕਿੱਥੇ ਆ ਤੇ ਆਇਆ ਨਹੀਂ। ਇਹ ਚੌਥੇ ਦਿਨ ਹੀ ਆਇਆ, ਇਹ ਦਸਵੇਂ ਦਿਨ ਹੀ ਆਇਆ। ਇਹ ਬੰਦਾ ਆਪਣੀ ਮਾਂ ਦੇ ਨਾਂ 'ਤੇ ਇੰਨੇ ਝੂਠ ਮਾਰਦਾ, ਪਰ ਇਹਨੂੰ ਪਹਿਲਾਂ ਸਵਾਲ ਆ ਵੀ ਇਹ ਆਪਣੀ ਮਾਂ ਦੇ ਕਿਰਿਆ ਕਰਮ ਦੇ 'ਤੇ ਪਹੁੰਚਿਆ ਨਹੀਂ ਤੇ ਇਹਨੂੰ ਅੱਜ ਆਪਣੀ ਮਾਂ ਦੇ ਅੱਸੀ ਲੱਖ ਰੁਪਏ। ਪਹਿਲੀ ਦੂਜੀ ਗੱਲ, ਹੁਣ ਜਿਹੜਾ ਅੱਸੀ ਲੱਖ ਰੁਪਏ ਦੀ ਗੱਲ ਕਰ, ਜਿਹੜੇ ਸਮੇਂ 'ਚ ਦੱਸਦਾ, ਉਹ ਅੱਸੀ ਲੱਖ ਰੁਪਈਆ ਇਹਨੇ ਦਿੱਤਾ ਅਕਾਊਂਟ 'ਚ ਕੈਸ਼ ਦਿੱਤਾ, ਔਰ ਜਿਸ ਜਗ੍ਹਾ 'ਤੇ ਦਿੱਤਾ ਅੱਜ ਉਸ ਜਗ੍ਹਾ 'ਤੇ ਜਾ ਕੇ ਤੁਸੀਂ ਹਾਲਾਤ ਵੇਖ ਲਓ। ਪਾਸਟਰ ਜੀ ਬੈਠੇ ਆ, ਇਹਨਾਂ ਦੇ ਘਰ ਦੇ ਹਾਲਾਤ, ਇਹਨਾਂ ਦੇ ਚਰਚ ਬਿਲਡਿੰਗ ਦੇ ਹਾਲਾਤ ਜਾ ਕੇ ਦੇਖਣੇ ਚਾਹੀਦੇ। ਕਿਉਂਕਿ ਅੱਜ ਤੋਂ ਜੇ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਅੱਸੀ ਲੱਖ ਰੁਪਏ ਤੋਂ ਬਹੁਤ ਵੱਡੀ ਰਕਮ ਆ, ਔਰ ਉਸ ਅੱਸੀ ਲੱਖ ਰੁਪਏ ਨਾਲ ਬੜੀਆਂ ਬੜੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਚਰਚ ਜਿਹੜੇ ਬਣ ਸਕਦੇ ਸੀਗੇ, ਕੋਈ ਬੜੀ ਵੱਡੀ ਕੀਮਤ ਆ ਉਸ ਪੈਸੇ ਦੀ। ਸੋ ਮੈਂ ਜਿੰਨੇ ਵੀ ਪੰਜਾਬ ਦੇ ਵਸਦੇ ਜਿਹੜੇ ਸਾਡੇ ਭੈਣ ਭਰਾ ਨੇ, ਜੋ ਸਾਡੇ ਸਿੱਖ ਭਰਾ ਨੇ ਜਾਂ ਸਾਡੇ ਹਿੰਦੂ ਭਰਾ ਨੇ, ਸਾਡੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਵੱਖ-ਵੱਖ ਧਰਮਾਂ ਦੀਆਂ, ਮੈਂ ਉਹਨਾਂ ਸਾਰਿਆਂ ਨੂੰ ਅੱਜ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਬੜੇ ਲੋਕ ਨੇ ਜਿਹੜੇ ਸ਼ੈਤਾਨ ਨੇ, ਜਿਨ੍ਹਾਂ ਦਾ ਮਨ ਸ਼ੈਤਾਨੀ ਕੰਮ ਕਰਦਾ, ਉਹ ਜਿਹੜੇ ਚਾਹੁੰਦੇ ਨੇ ਕਿ ਆਪਾਂ ਇੱਕ ਬਹੁਤ ਵੱਡੇ ਖਾਨਾ ਜੰਗੀ ਯੁੱਧ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਕਰਾ ਦਈਏ। ਕੁਛ ਏਜੰਸੀਆਂ ਦੇ ਬੰਦੇ ਆ ਔਰ ਉਹ ਜਾਣ ਬੁੱਝ ਕੇ ਮਸੀਹ ਧਰਮ ਨੂੰ, ਮਸੀਹ ਭਾਈਚਾਰੇ ਨੂੰ, ਮਸੀਹ ਪਾਸਟਰਾਂ ਨੂੰ ਟਾਰ ਟਾਰਗੇਟ ਕਰਦੇ ਆ, ਕਿਉਂਕਿ ਅੱਜ ਪੰਜਾਬ ਦੇ ਜਿਹੜੇ ਹਾਲਾਤ ਉਹ ਇਹ ਬਣੇ ਹੋਏ ਆ ਕਿ ਸਭ ਤੋਂ ਵੱਧ ਸੌਫਟ ਟਾਰਗੇਟ ਜਿਹੜਾ ਉਹ ਮਸੀਹ ਭਾਈਚਾਰਾ ਵਾ, ਮਸੀਹ ਧਰਮ ਆ, ਔਰ ਉਸ ਉਸ ਨੂੰ ਟਾਰਗੇਟ ਕਰਾਂਗੇ ਅਸੀਂ ਹੀਰੋ ਬਣ ਜਾਵਾਂਗੇ, ਔਰ ਅਸੀਂ ਹੀਰੋ ਬਣ ਗਏ ਅਤੇ ਸਾਡੇ ਲਾਈਕ ਵੱਧ ਜਾਣਗੇ, ਸਾਡੇ ਵਿਊ ਵੱਧ ਜਾਣਗੇ। ਇੱਕ ਪੈਸਾ ਕਮਾਉਣ ਦਾ ਜਿਹੜਾ ਸਾਧਨ ਆ ਉਹ ਇਹ ਲੋਕ ਜਿਹੜੇ ਆ ਉਹ ਕਰਦੇ ਪਏ ਨੇ। ਔਰ ਇਹ ਪੰਜਾਬ ਦੀ ਸ਼ਾਂਤੀ ਜਿਹੜੀ ਆ, ਅਮਨ ਸ਼ਾਂਤੀ ਜਿਹੜੀ ਬੜੀ ਸਦੀਆਂ ਤੋਂ ਚੱਲਦੀ ਆ ਰਹੀ ਆ, ਔਰ ਇਹਦੇ ਉਹ ਉਹਨਾਂ ਨੂੰ ਲੰਬੂ ਲੱਗੇ ਹੋਏ ਆ, ਉਹਨਾਂ ਦੇ ਭਾਅ ਦੀ ਬਣੀ ਹੋਈ ਆ, ਉਹ ਪਸੰਦ ਨਹੀਂ ਕਰਦੇ ਕਿ ਇਹ ਜਿਹੜੀ ਸ਼ਾਂਤੀ ਆ ਇਹ ਬਣੀ ਰਵੇ, ਇਹ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਇਹ ਬਣੀ ਰਵੇ। ਕੁਛ ਨਹੀਂ ਹੋਇਆ ਪੰਜਾਬ ਦੇ ਵਿੱਚ, ਕਿਸੇ ਧਰਮ ਨੇ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਿਆ ਅੱਜ ਤੱਕ। ਮਸੀਹ ਧਰਮ ਦੇ ਪਾਸਟਰ ਸਾਹਿਬਾਨਾਂ ਨੇ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਿਆ ਔਰ ਇਹ ਸਾਬਤ ਨਹੀਂ ਕਰ ਸਕੇ। ਔਰ ਪੰਜਾਬ ਦੇ ਵਿੱਚ ਕੁਛ ਇਹੋ ਜਿਹੇ ਬੰਦੇ ਸ਼ਰਾਰਤੀ, ਜਿਨ੍ਹਾਂ ਦਾ ਕੰਮ ਹਮੇਸ਼ਾ ਸ਼ਰਾਰਤ ਕਰਨਾ, ਜਿਹਦਾ ਜਿਨ੍ਹਾਂ ਦਾ ਕੰਮ ਹੈ ਬਿਨਾਂ ਫੈਕਟ ਦੇ ਗੱਲ ਕਰ ਦੇਣਾ। ਔਰ ਮੈਨੂੰ ਉਦੋਂ ਵਕਤ ਉਸ ਵਕਤ ਬੜੀ ਹੈਰਾਨੀ ਹੁੰਦੀ ਹੈ ਜਦੋਂ ਇੱਕ ਬੜੇ ਆਪਣੇ ਆਪ ਨੂੰ ਗਿਆਨੀ ਕਹਿਣ ਵਾਲੇ ਲੋਕ, ਆਪਣੇ ਆਪ ਨੂੰ ਬੜੇ ਪੜ੍ਹੇ ਲਿਖੇ ਸੂਝਵਾਨ ਕਰਨ ਵਾਲੇ ਲੋਕ, ਉਹ ਮਤਲਬ ਫੈਕਟ ਜਾਣੇ ਬਗੈਰ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ। ਉਹ ਬੇਵਕੂਫੋ, ਅੱਸੀ ਲੱਖ ਰੁਪਈਆ ਸਵਰਗ ਦੇ ਵਿੱਚ ਪਲਾਟ ਦੇਣ ਦੀ ਕਿੱਡਾ ਵੱਡਾ ਬੰਦੇ ਨੇ ਝੂਠ ਮਾਰਿਆ। ਜੇ ਉਹਨੇ ਅੱਸੀ ਲੱਖ ਰੁਪਈਆ ਇਹਦੀ ਮਾਂ ਨੇ ਦਿੱਤਾ ਸੀ ਤੇ ਉਹਨਾਂ ਨੂੰ ਕੀ ਲੋੜ ਸੀ ਗਰੀਬੀ ਵਿੱਚ ਰੁਲ ਰੁਲ ਕੇ ਮਰਨ ਦੀ? ਉਹਨਾਂ ਨੂੰ ਕੀ ਲੋੜ ਸੀ ਬਿਮਾਰੀ ਦੇ ਵਿੱਚ ਕੋਈ ਤੀਜਾ ਬੰਦਾ ਉਹਨਾਂ ਨੂੰ ਸਾਂਭਣ ਡਿਆ? ਜੇ ਉਹਨਾਂ ਕੋਲ ਪੈਸੇ ਸੀਗੇ ਤੇ ਉਹ ਕਿਉਂ ਨਾ ਆਪਣਾ ਇਲਾਜ ਕਰਾ ਸਕੇ? ਅੱਜ ਦੇ ਜਿਹੜੇ ਹਾਲਾਤ ਨੇ ਲੋਕਾਂ ਨੇ ਪੈਦਾ ਕੀਤੇ ਹੋਏ, ਸਾਡੇ ਧਰਮ ਨੂੰ ਟਾਰਗੇਟ ਕਰਨਾ, ਮਸੀਹ ਧਰਮ ਨੂੰ ਟਾਰਗੇਟ ਕਰਨਾ, ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਾਂਗਾ ਕਿ ਇਸ ਨੂੰ ਬੰਦ ਕਰ ਦਈਏ। ਅਸੀਂ ਤੁਹਾਡੇ ਅਸੀਂ ਨਹੀਂ ਬੋਲਦੇ ਕਿਉਂਕਿ ਬਾਅਦ 'ਚ ਫਿਰ ਤੁਸੀਂ ਕਹਿਣਾ ਕਿ ਸਾਡੇ ਖਿਲਾਫ ਬੋਲਦੇ ਹੋ ਅਤੇ ਫਿਰ ਬੇਅਦਬੀ ਸ਼ੁਰੂ ਹੋ ਜਾਂਦੀ ਹੈ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹੁੰਦਾ, ਅਸੀਂ ਕਿੰਨੀ ਦੇਰ ਤੱਕ ਚੁੱਪ ਰਵਾਂਗੇ? ਅੱਜ ਅਸੀਂ ਆਪਣੇ ਲੋਕਾਂ ਨੂੰ ਜੋ ਸ਼ਾਂਤੀ ਦਾ ਪੈਗਾਮ ਦਿੰਦੇ ਹਾਂ, ਜੋ ਪ੍ਰਭੂ ਯਿਸੂ ਮਸੀਹ ਨੂੰ ਮੰਨਣ ਵਾਲੇ ਲੋਕ ਸਾਡੇ ਜਿਹੜੇ ਉਹ ਸ਼ਾਂਤੀ ਨੂੰ ਮੰਨਦੇ ਆ, ਅਸੀਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਕਿਸੇ ਦੇ ਮਨ ਨੂੰ ਠੇਸ ਪਹੁੰਚੇ, ਕਿਸੇ ਦੇ ਮਨ ਨੂੰ ਸਾਡੀਆਂ ਗੱਲਾਂ ਦੇ ਕਰਕੇ ਚੋਟ ਪਹੁੰਚੇ। ਲੇਕਿਨ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਤੁਸੀਂ ਹਰ ਚੀਜ਼ ਨੂੰ ਲੈ ਕੇ, ਸਾਡੇ ਹਰ ਚੀਜ਼ ਨੂੰ ਲੈ ਕੇ ਪਖੰਡਵਾਦ ਪਖੰਡਵਾਦ ਕਰਦੇ ਹੋ। ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈਗਾ ਸਾਡੇ ਧਰਮ ਦੇ ਵਿੱਚ ਇੰਟਰਵੇਨ ਕਰਨ ਦਾ। ਜਿਸ ਤਰ੍ਹਾਂ ਸਾਡੇ ਕੋਲ ਕੋਈ ਰਾਈਟ ਨਹੀਂ ਆ ਕਿ ਅਸੀਂ ਦੂਸਰੇ ਧਰਮ ਦੇ ਉੱਤੇ ਵਿੱਚ ਚੱਲਦੇ ਧਾਰਮਿਕ ਕਿਰਿਆਕਰਮ ਜਿਹੜੇ ਹੈਗੇ ਨੇ ਅਸੀਂ ਉਹਨਾਂ ਦੇ ਉੱਤੇ ਗੱਲ ਕਰ ਸਕਦੇ, ਕਿਉਂਕਿ ਸਾਨੂੰ ਨਹੀਂ ਪਤਾ ਕਿ ਉਹ ਧਰਮ ਕੀ ਕਰਦੇ, ਉਹਨਾਂ ਦਾ ਕੀ ਉਹਨਾਂ ਦੇ ਗੁਰੂਆਂ ਨੇ ਦੱਸਿਆ ਵਾ, ਕਿਉਂਕਿ ਅਸੀਂ ਆਪਣੇ ਧਰਮ ਦਾ ਹੀ ਨਹੀਂ ਸਾਡੇ ਕੋਲ ਸਾਨੂੰ ਸਾਰੀ ਸਮਝ ਲੱਗ ਰਹੀ। ਸਾਨੂੰ ਕੀ ਲੋੜ ਹੈ ਦੂਸਰੇ ਧਰਮ ਦੇ ਵਿੱਚ ਇੰਟਰਵੇਨ ਕਰਨ ਦੀ ਕਿ ਉਹ ਪਖੰਡ ਕਰਦੇ ਆ ਕਿ ਨਹੀਂ ਕਰਦੇ?
ਸੋ ਸਭ ਧਰਮਾਂ ਦੇ ਵਿੱਚ ਬਹੁਤ ਕੁਛ ਹੈ। ਅਸੀਂ ਹਰ ਇੱਕ ਧਰਮ ਨੂੰ ਵੇਖਦੇ ਵੀ ਹਾਂ, ਅਸੀਂ ਹਰ ਇੱਕ ਧਰਮ ਨੂੰ ਵਾਚ ਵੀ ਕਰਦੇ ਹਾਂ, ਕਿਉਂਕਿ ਅਸੀਂ ਬੜੇ ਦੇਰ ਤੋਂ ਪੰਜਾਬ ਦੇ ਵਾਸੀ ਹਾਂ, ਅਸੀਂ ਜੰਮਪਲ ਹਾਂ ਪੰਜਾਬ ਦੇ, ਸਾਡੇ ਅਸੀਂ ਬੋਰਨ ਹਾਂ ਪੰਜਾਬ ਦੇ, ਤੋ ਸਾਨੂੰ ਵੀ ਸਭ ਕੁਛ ਪਤਾ ਆ। ਲੇਕਿਨ ਜਦੋਂ ਅਸੀਂ ਗੱਲਾਂ ਸ਼ੁਰੂ ਕਰਦੇ ਹਾਂ, ਸਾਨੂੰ ਵੀ ਚੀਜ਼ਾਂ ਬੜੀਆਂ ਦਿਖਦੀਆਂ ਵਾ, ਪਰ ਅਸੀਂ ਨਹੀਂ ਬੋਲਦੇ। ਤੁਸੀਂ ਜਾਣ ਬੁੱਝ ਕੇ ਸ਼ਰਾਰਤਾਂ ਕਰਦੇ, ਕੁਛ ਬੰਦੇ ਪੰਜਾਬ ਦੇ ਵਿੱਚ ਜਾਣ ਬੁੱਝ ਕੇ ਸ਼ਰਾਰਤਾਂ ਕਰਕੇ ਪੰਜਾਬ ਦੇ ਜੇ ਜਿਹੜੇ ਭਾਈਚਾਰਕ ਸਾਂਝ ਆ, ਉਸ ਸਾਂਝ ਦੇ ਵਿੱਚ ਤਰੇੜਾਂ ਪਾਉਣ ਦੀ ਕੋਸ਼ਿਸ਼ ਕਰਦੇ ਪਏ ਆ। ਔਰ ਮੈਨੂੰ ਬੜੀ ਹੈਰਾਨਗੀ ਹੁੰਦੀ ਆ ਕਿ ਕੋਈ ਬੰਦਾ ਯੂ ਐਸ ਏ ਤੋਂ ਆਇਆ ਹੋਇਆ ਵਾ, ਉਹਨੇ ਉਡਾਰੀ ਮਾਰ ਕੇ ਯੂ ਐਸ ਏ ਚੱਲ ਜਾਣਾ ਵਾ, ਇੱਥੇ ਦੋ ਚਾਰ ਬੰਦਿਆਂ ਨੂੰ ਲਾ ਕੇ ਚਾਬੀ ਤੇ ਉਹ ਆਪਣਾ ਕੰਮ ਸਵਾਰ ਕੇ ਜਾ ਰਿਹਾ। ਉੱਥੇ ਉਹ ਟਰੱਕ ਚਲਾਉਂਦਾ ਸੀ, ਉੱਥੇ ਤੇ ਉਹਨੂੰ ਅਜੇ ਤੱਕ ਉੱਥੇ ਲੱਭਿਆ ਨਹੀਂ। ਆਪ ਦੇ ਉੱਥੇ ਜਾ ਕੇ ਉਹਦੇ ਜਿਹੜੇ ਬੱਚੇ ਉਹ ਚਰਚ ਵੀ ਜਾਂਦੇ ਆ, ਉਹਨੇ ਆਪਣੇ ਬੱਚਿਆਂ ਨੂੰ ਚਰਚ ਨੂੰ ਅਡਾਪਟ ਕਰਾਇਆ ਹੋਇਆ ਵਾ, ਉਹਦੇ ਬੱਚੇ ਚਰਚ ਲਾਉਂਦੇ ਆ। ਇੱਥੇ ਆਣ ਕੇ ਮਸੀਹਤ ਦੇ ਖਿਲਾਫ ਪ੍ਰਚਾਰ ਕਰਦਾ ਪਿਆ, ਵੰਨ ਸੁਵੰਨੀਆਂ ਗੱਲਾਂ ਕਰਦਾ ਪਿਆ ਇੱਥੇ ਆਣ ਕੇ। ਸੋ ਅੱਜ ਮੈਂ ਤੁਹਾਡੇ ਸਾਹਮਣੇ ਇਹ ਫੈਕਟ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਾਸਟਰ ਜੀ ਸਤਨਾਮ ਜੀ ਨੇ, ਚੁਗਾਵੇਂ ਤੋਂ ਨੇ, ਔਰ ਜਿਹੜੇ ਜਿਹੜੇ ਬੰਦਿਆਂ ਨੂੰ ਸ਼ੱਕ ਆ ਕਿ ਇਹਨਾਂ ਨੇ ਉੱਥੇ ਪਲਾਟ ਪਲੂਟ ਚੁਗਾਵੇਂ ਤੋਂ ਕੋਈ ਇਹਨਾਂ ਦੀ ਪੌੜੀ ਲੱਗੀ ਹੈ ਸਵਰਗਾਂ ਨੂੰ, ਵੀ ਉਹ ਉੱਥੇ ਸਵਰਗ 'ਚ ਪਲਾਟ ਜਾ ਕੇ ਇਹ ਕੱਟ ਕੇ ਦਿੰਦੇ ਆ, ਉਹ ਇੱਕ ਜਗ੍ਹਾ ਜਾ ਕੇ ਕਰੀ ਵੈਰੀਫਾਈ ਕਰਕੇ ਆਓ, ਇਹਨਾਂ ਨੂੰ ਮਿਲ ਆਇਓ। ਔਰ ਇਹ ਜਿਹੜਾ ਮਨਜੀਤ ਸਿੰਘ ਝੂਠ ਮਾਰਦਾ ਆ, ਇਹਦੇ ਤੇ ਹੁਣ ਆਪਾਂ ਕਾਰਵਾਈ ਕਰਾਵਾਂਗੇ, ਕਿਉਂਕਿ ਇਹਨੇ ਸਾਡੇ ਧਰਮ ਨੂੰ ਇਸ ਚੀਜ਼ ਨੂੰ ਲੈ ਕੇ ਕਾਫੀ ਜ਼ਿਆਦਾ ਟਾਰਗੇਟ ਕਰ ਦਿੱਤਾ ਵਾ। ਔਰ ਇਹਦੇ ਤੇ ਅਸੀਂ ਬਹੁਤ ਜਲਦੀ ਉੱਚ ਅਧਿਕਾਰੀਆਂ ਨੂੰ ਮਿਲ ਕੇ ਇਸ ਬੰਦੇ ਦੇ ਖਿਲਾਫ ਅਸੀਂ ਕਾਰਵਾਈ ਜ਼ਰੂਰ ਕਰਾਵਾਂਗੇ, ਕਿਉਂਕਿ ਇਹ ਪੰਜਾਬ ਦੇ ਵਿੱਚ ਝੂਠ ਫੈਲਾ ਕੇ ਭਰਮ ਫੈਲਾ ਰਿਹਾ ਵਾ ਸਾਡੇ ਧਰਮ ਦੇ ਖਿਲਾਫ, ਸਾਡੇ ਪਾਸਟਰ ਸਾਹਿਬਾਨਾਂ ਦੇ ਖਿਲਾਫ। ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰਾਂਗੇ। ਔਰ ਸਾਡਾ ਇੱਕੋ ਇੱਕ target Global Christian Action Committee ਦਾ, ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਦਾ, ਕਿ ਅਸੀਂ ਆਪਣੇ ਧਰਮ ਦੇ ਲਈ ਖੜ੍ਹੇ ਹਾਂ। ਅਸੀਂ ਦੇਸ਼ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਆਪਣੇ ਧਰਮ ਦੀ ਰਖਵਾਲੀ ਕਰਨਾ ਜਾਣਦੇ ਹਾਂ। ਔਰ ਸਾਨੂੰ ਪੰਜਾਬ ਦੇ ਕਾਨੂੰਨ 'ਤੇ ਔਰ ਦੇਸ਼ ਦੇ ਕਾਨੂੰਨ ਦੇ ਉੱਤੇ ਸਾਨੂੰ ਬੜਾ ਭਰੋਸਾ ਆ, ਔਰ ਸਾਨੂੰ ਆਸ ਆ ਕਿ ਜਿਹੜੇ ਲੋਕ ਸਾਨੂੰ ਕੁਚਲਣਾ ਚਾਹੁੰਦੇ ਆ, ਜੋ ਲੋਕ ਸਾਡੇ ਉੱਤੇ ਝੂਠੇ ਇਲਜ਼ਾਮ ਲਾਉਣਾ ਚਾਹੁੰਦੇ ਆ, ਕਾਨੂੰਨ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰੇਗਾ ਔਰ ਇਹਨਾਂ ਲੋਕਾਂ ਦਾ ਜਿਹੜਾ ਮੂੰਹ ਬੰਦ ਹੋਏਗਾ ਔਰ ਪੰਜਾਬ ਦੀ ਸ਼ਾਂਤੀ ਨੂੰ ਅਸੀਂ ਅੱਗ ਨਹੀਂ ਲੱਗਣ ਦੇਵਾਂਗੇ। ਅਸੀਂ ਕਦੀ ਨਹੀਂ ਚਾਹਾਂਗੇ ਕਿ ਕੋਈ ਵੀ ਬੰਦਾ ਉੱਠ ਕੇ ਜਿਹੜਾ ਸਾਨੂੰ ਟਾਰਗੇਟ ਕਰੇ ਔਰ ਸਾਡੇ ਭਾਈਚਾਰੇ ਨੂੰ ਟਾਰਗੇਟ ਕਰੇ ਔਰ ਸਾਡੇ ਭਾਈਚਾਰੇ ਦੇ ਉੱਤੇ ਬਿਨਾਂ ਮਤਲਬ ਦੀਆਂ ਤੁਹਮਤਾਂ ਲਾਵੇ ਔਰ ਸਾਨੂੰ ਛੋਟਾ ਕਹਿਣ ਦੀ ਕਰੇ, ਸਾਡੇ ਧਾਰਮਿਕ ਜਿਹੜੇ ਰਹੁ ਰੀਤਾਂ ਨੇ ਉਹਨਾਂ ਨੂੰ ਪਖੰਡਵਾਦ ਦਾ ਨਾਮ ਦੇਵੇ। ਮੈਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਅੱਜ ਕਿ ਆਪਣਾ ਮੂੰਹ ਬੰਦ ਕਰ ਲਓ, ਨਹੀਂ ਤੇ ਅੱਗੇ ਤੋਂ ਜਿਸ ਜਿਸ ਬੰਦੇ ਨੇ ਇਸ ਚੀਜ਼ ਉੱਤੇ ਵਿਸ਼ਾ ਕੀਤਾ ਸੀ, ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨੀ ਚਾਹਾਂਗਾ ਕਿ ਅਸੀਂ ਬਹੁਤ ਕੁਛ ਦੇਖ ਲਿਆ ਵਾ, ਅਸੀਂ ਬਹੁਤ ਕੁਛ ਸੁਣ ਲਿਆ ਵਾ, ਅੱਗੇ ਤੋਂ ਇਹਨਾਂ ਬੰਦਿਆਂ ਦਾ ਤੁਸੀਂ ਇੰਤਜ਼ਾਮ ਕਰ ਲਓ, ਨਹੀਂ ਤਾਂ ਫਿਰ ਅਸੀਂ ਸਿਰਫ ਸਾਡਾ ਇੱਕੋ ਇੱਕ ਟਾਰਗੇਟ ਆ, ਸਾਡਾ ਰਾਹ ਆ ਕਿ ਅਸੀਂ ਹੁਣ ਪ੍ਰੋਟੈਸਟ ਕਰਾਂਗੇ ਪੰਜਾਬ ਦੇ ਵਿੱਚ ਔਰ ਇਹਨਾਂ ਦਾ ਮੂੰਹ ਬੰਦ ਕਰਨ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਜ਼ੋਰ ਜ਼ਰੂਰ ਲਾਵਾਂਗੇ। ਸੋ ਮੇਰੇ ਨਾਲ ਸਤਨਾਮ ਜੀ ਬੈਠੇ ਆ, ਲਗਾਤਾਰ ਅਸੀਂ ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਸਾਥੀ ਸਾਡੇ ਉਹ ਦੇਖਦੇ ਵੀ ਪਏ ਆ ਪੰਜਾਬ ਦੇ ਵਿੱਚ। ਮੈਂ ਜਿੰਨੇ ਜਣੇ ਵੀ ਦੇਖ ਰਹੇ ਆ, ਮੈਂ ਉਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਆਪਣਾ ਇਸ ਲਾਈਵ ਨੂੰ ਜ਼ਰੂਰ ਸ਼ੇਅਰ ਵੀ ਕਰੋ, ਕਿਉਂਕਿ ਇੱਕ ਸੱਚ ਮੈਂ ਸਾਹਮਣੇ ਲੈ ਕੇ ਆਇਆ ਵਾਂ ਕਿ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਇਹ ਲੋਕ ਝੂਠ ਫੈਲਾ ਰਹੇ ਆ ਕਿ ਪਾਸਟਰ ਜਿਹੜੇ ਨੇ ਉਹ ਸਵਰਗਾਂ ਦੇ ਵਿੱਚ ਪਲਾਟ ਕੱਟਦੇ ਆ, ਲੋਕਾਂ ਕੋਲ ਪੈਸੇ ਲੈਂਦੇ ਆ ਔਰ ਕੋਈ ਪ੍ਰੂਫ ਨਹੀਂ ਆ, ਸਿਰਫ ਗੱਲਾਂ। ਮਤਲਬ ਕਿ ਦਾਅ ਲੱਗਾ ਸਾਡਾ ਵੀ ਵਗਦੀ ਦਰਿਆ ਦੇ ਨਦੀ ਦੇ ਵਿੱਚੋਂ ਅਸੀਂ ਵੀ ਹੱਥ ਧੋਈਏ ਔਰ ਅਸੀਂ ਵੀ ਵਿਊ ਲਈਏ ਕਿ ਹਾਏ ਹਾਏ ਮਨਜੀਤ ਸਿੰਘ ਤਾਂ ਲੁੱਟਿਆ ਗਿਆ, ਉਹਦਾ ਪਰਿਵਾਰ ਲੁੱਟਿਆ ਗਿਆ। ਪਰ ਦੇਖਣ ਵਾਲੀ ਗੱਲ ਹੈ ਕਿ ਪਹਿਲਾਂ ਉਸ ਸਮੇਂ ਦਾ ਇਹਦਾ ਜਾ ਕੇ ਜਿਹੜਾ ਮਾਲੀ ਹਾਲਾਤ ਤਾਂ ਵੇਖੋ ਕਿ ਇਹ ਬੰਦਾ ਦਸ ਹਜ਼ਾਰ ਰੁਪਇਆ ਦੇਣ ਦੇ ਲਾਇਕ ਹੈਗਾ ਸੀ? ਇਹ ਅੱਸੀ ਲੱਖ ਰੁਪਏ ਦੀ ਗੱਲ ਕਰਦਾ, ਇਹਦੀ ਔਕਾਤ ਹੈਗੀ ਸੀ ਉਦੋਂ ਇੰਨੀ? ਇਹ ਅੱਸੀ ਲੱਖ ਰੁਪਏ ਦੀ ਗੱਲ ਕਰਦਾ ਕਿ ਮੇਰੀ ਮਾਂ ਨੇ ਅੱਸੀ ਲੱਖ ਰੁਪਏ ਦਿੱਤਾ। ਇਹਦੀ ਮਾਂ ਇੰਨੀ ਨਿਆਣੀ ਸੀ ਕਿ ਰੁਪਈਆ ਸਾਰੇ ਅੱਸੀ ਲੱਖ ਦਾ ਅੱਸੀ ਲੱਖ ਹੀ ਪਾਸਟਰ ਨੂੰ ਦੇ ਦਿੱਤਾ। ਕੋਈ ਗੱਲ ਕਰਨ ਲੱਗਿਆਂ ਸ਼ਰਮ ਕਰ ਲਿਆ ਕਰੋ, ਕੋਈ ਹਯਾ ਕਰਿਆ ਕਰੋ, ਕੋਈ ਅਕਲ ਨਾਲ ਗੱਲ ਕਰਿਆ ਕਰੋ, ਸਮਝ ਨਾਲ ਗੱਲ ਕਰੋ, ਤੁਹਾਨੂੰ ਪਤਾ ਲੱਗੇ ਕਿ ਆਪਾਂ ਕਿਸ ਵਿਸ਼ੇ ਉੱਤੇ ਗੱਲ ਕਰ ਰਹੇ ਹਾਂ ਔਰ ਕਿੱਡੇ ਵੱਡੇ ਧਰਮ ਦੇ ਉੱਤੇ ਅਸੀਂ ਟਾਰਗੇਟ ਕਰਦੇ ਪਏ ਹਾਂ। ਔਰ ਬਹੁਤ ਸਿਆਣੇ ਸੂਝਵਾਨ ਪਾਸਟਰ ਨੇ, ਕੋਈ ਅੱਜ ਦੀ ਸੇਵਕਾਈ ਨਹੀਂ ਕਰਦੇ। ਕਿੰਨੀ ਦੇਰ ਹੋ ਗਈ ਪਾਸਟਰ ਜੀ ਸੇਵਕਾਈ ਕਰਦੇ ਤਾਂ?
ਪੈਂਤੀ ਸਾਲ ਹੋ ਗਏ।
ਪੈਂਤੀ ਸਾਲ ਤੋਂ ਬੜੇ ਸੀਨੀਅਰ ਪਾਸਟਰ ਨੇ ਔਰ ਇਹਨਾਂ ਨੇ ਪਰਮੇਸ਼ਰ ਦੀ ਸੇਵਕਾਈ ਕੀਤੀ ਆ ਔਰ ਇਹ ਸਾਡੇ ਬਾਰਡਰ ਬੈਲਟ ਦੇ ਉੱਤੇ ਬਹੁਤ ਦੇਰ ਤੋਂ ਸੇਵਕਾਈ ਕਰ ਰਹੇ ਆ, ਪਰਮੇਸ਼ਰ ਦਾ ਨਾਮ ਜਿਹੜਾ ਉਹ ਫੈਲਾ ਰਹੇ ਆ। ਇਹ ਪਾਸੇ ਤੁਹਾਨੂੰ ਕਿੰਨਾ ਕੁ ਲੱਗਦਾ ਸੀ ਕਿੰਨਾ ਕੁ ਪਰਿਵਾਰ ਅਮੀਰ ਆ ਇਹ ਮਨਜੀਤ ਸਿੰਘ ਦਾ?
ਨਹੀਂ, ਅਮੀਰ ਨਹੀਂ ਸੀ ਇਹ।
ਹੂੰ
ਦੋ ਹਜ਼ਾਰ ਪੈਨਸ਼ਨ ਤੋਂ ਕਿੰਨਾ ਕੁ ਅਮੀਰ ਹੋ ਸਕਦੇ?
ਇਹ ਕਿੰਨੇ ਭੈਣ ਭਰਾ ਸੀਗੇ?
ਇਹ ਦੋ ਭੈਣਾਂ ਇੱਕ ਭਰਾ।
ਇਹ ਛੋਟਾ ਸੀ ਭੈਣਾਂ ਤੋਂ?
ਇਹ ਵਿਚਕਾਰਲਾ ਜੀ।
ਇਹ ਵਿਚਕਾਰਲਾ ਸੀਗਾ।
ਹਾਂਜੀ।
ਤੇ ਕੀ ਕਰਦੀਆਂ ਇਹਦੀਆਂ ਭੈਣਾਂ, ਕੀ ਕਰਦੀਆਂ ਸੀਗੀਆਂ?
ਉਹ ਵੀ ਇਸ ਤਰ੍ਹਾਂ ਹੀ ਘਰ ਦਾ ਹੀ ਕੰਮ ਥੋੜ੍ਹਾ ਬਹੁਤਾ ਅਤੇ ਜਾਂ ਕੁਛ ਸਮੇਂ ਦੇ ਲਈ ਜਿਹੜੀ ਵੱਡੀ ਭੈਣ ਉਹ ਸਿੰਗਾਪੁਰ ਜ਼ਰੂਰ ਗਈ ਹੈ।
ਹੂੰ ਉਸ ਸਮੇਂ ਕਦੋਂ? ਉਦੋਂ ਪੁਰਾਣੇ ਸਮੇਂ 'ਚ ਕਿੰਨੇ ਚਿਰ ਲਈ ਗਈ ਸੀ?
ਹਾਂਜੀ, ਉਦੋਂ ਹੀ। ਉਹ ਦੋ ਚਾਰ ਸਾਲ ਲਈ।
ਦੋ ਚਾਰ ਸਾਲ ਲਈ।
ਹੂੰ ਬਾਅਦ 'ਚ ਆ ਗਈ। ਬਾਅਦ 'ਚ ਤੇ ਮਨਜੀਤ ਸਿੰਘ ਨੇ ਦੀ ਭੈਣ ਦਾ ਵਿਆਹ ਇੱਥੇ ਕਰਾਤਾ ਜਲੰਧਰ, ਉਹ ਵੀ ਅੱਖਾਂ ਤੋਂ ਬਲਾਈਂਡ ਸੀਗਾ, ਪਤਾ ਨਹੀਂ ਕਿਸ ਬੇਸ 'ਤੇ ਕਰਾਇਆ, ਉਹਨਾਂ ਦੇ ਦੀਦਾ ਨਹੀਂ ਅੱਖਾਂ ਤੋਂ।
ਹੂੰ ਹੂੰ ਹੂੰ
ਅਤੇ ਇੰਨਾ ਅਮੀਰ ਨਹੀਂ ਸੀ ਹੈਗੇ।
ਹੂੰ
ਨਹੀਂ ਜੀ, ਨਹੀਂ, ਅਮੀਰ ਵਾਲੀ ਗੱਲ ਨਹੀਂ ਆ, ਫੁੱਲ ਕਲਾਸ ਦੇ ਲੋਕ ਸੀਗੇ।
ਹੂੰ ਸੋ ਦੇਖਣ ਵਾਲੀ ਗੱਲ ਹੈ ਕਿ ਪਰਿਵਾਰ ਦੇ ਜਿਹੜੇ ਮਾਲੀ ਹਾਲਾਤ ਸੀਗੇ ਉਹ ਬੜੇ ਮਾੜੇ ਸੀ ਉਸ ਸਮੇਂ। ਔਰ ਇਹ ਜਿਹੜਾ ਪਰਿਵਾਰ ਆ, ਇਹ ਮਨਜੀਤ ਸਿੰਘ ਆਪ ਚਰਚ ਦੇ ਵਿੱਚ ਜਾਂਦਾ ਸੀਗਾ, ਇਹ ਸਿਆਣਾ ਸੀ ਔਰ ਇਹ ਕੋਈ ਛੋਟੀ ਉਮਰ ਨਹੀਂ ਸੀ ਇਹਦੀ, ਕੋਈ ਪੰਜ ਸੱਤ ਸਾਲ ਦਾ, ਅੱਠ ਸਾਲ ਦਾ ਨਹੀਂ ਸੀਗਾ, ਇਹ ਕੋਈ ਭਰ ਜਵਾਨੀ 'ਚ ਸੀਗਾ ਔਰ ਸੂਝਵਾਨ ਸੀ। ਇਹ ਚਰਚ ਦੇ ਵਿੱਚ ਖੁਦ ਜਾਂਦਾ ਰਿਹਾ ਵਾ ਔਰ ਕਿਉਂਕਿ ਇਹਨੇ ਆਪਣਾ ਟਾਰਗੇਟ ਜਿਹੜਾ ਉਹ ਬਦਲ ਲਿਆ ਔਰ ਆਪਣਾ ਰਸਤੇ ਬਦਲ ਲਏ ਔਰ ਕਈ ਤਰ੍ਹਾਂ ਦੇ ਬੁਰੇ ਕੰਮਾਂ 'ਚ, ਗਲਤ ਕੰਮਾਂ ਦੇ ਵਿੱਚ ਬੰਦਾ ਰਿਹਾ। ਅਤੇ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਆ। ਇਹ ਬੰਦੇ ਨੇ ਸਾਡੇ ਧਰਮ ਦੇ ਉੱਤੇ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਲਾਈਆਂ ਨੇ, ਤੁਹਮਤਾਂ ਲਾਈਆਂ ਨੇ। ਮੈਂ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਇਹੋ ਜਿਹੇ ਲੋਕਾਂ ਤੋਂ ਆਪਾਂ ਨੂੰ ਸੁਚੇਤ ਰਹਿਣ ਦੀ ਜ਼ਰੂਰਤ ਆ। ਇਹ ਜਿਹੜੇ ਲੋਕ ਨੇ ਇਹ ਸਾਨੂੰ ਲੜਾਉਣਾ ਚਾਹੁੰਦੇ ਨੇ ਆਪਸ ਦੇ ਵਿੱਚ ਔਰ ਕੁਛ ਜਿਹੜੇ ਬਾਹਰੋਂ ਆਣ ਕੇ ਪੰਜਾਬ ਦੇ ਵਿੱਚ ਜਿਹੜੇ ਆ ਖਿਲਾਰਾ ਪਾ ਰਹੇ ਆ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਜਲਦ ਤੋਂ ਜਲਦ ਨੱਥ ਪਾਈ ਜਾਵੇ ਔਰ ਪੰਜਾਬ ਦੇ ਵਿੱਚ ਜਿਹੜਾ ਸਾਂਝ ਆ ਸਾਡੀ, ਜੋ ਸਾਡਾ ਪਿਆਰ ਆ, ਜੋ ਸਾਡਾ ਮੁਹੱਬਤ ਆ ਪੰਜਾਬ ਦੇ ਵਿੱਚ ਆਪਸੀ ਭਾਈਚਾਰਕ ਸਾਡੇ ਭਰਾਵਾਂ ਦੇ ਨਾਲ, ਅਸੀਂ ਭਰਾਵਾਂ ਵਾਂਗੂ ਰਹਿੰਦੇ ਹਾਂ ਔਰ ਅਸੀਂ ਹਮੇਸ਼ਾ ਪੰਜਾਬ ਦੀ ਉੱਨਤੀ ਔਰ ਤਰੱਕੀ ਦੇ ਵਿੱਚ ਯੋਗਦਾਨ ਪਾਇਆ ਵਾ। ਅੱਜ ਮੈਡੀਕਲ ਸਿੱਖਿਆ ਜਿਹੜੀ ਆ, ਐਜੂਕੇਸ਼ਨ ਜਿਹੜੀ ਆ, ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਕ੍ਰਿਸਚਨ ਧਰਮ ਦਾ ਆ, ਮਸੀਹ ਸਾਡੀਆਂ ਮਿਸ਼ਨਾਂ ਦਾ ਆ, ਔਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਵਿੱਚ ਸਾਡਾ ਬੜਾ ਵੱਡਾ ਯੋਗਦਾਨ ਆ। ਅੱਜ ਪੰਜਾਬ ਦੇ ਬੱਚੇ ਜਿਹੜੇ ਆ ਉਹ ਐਜੂਕੇਸ਼ਨ ਲੈ ਕੇ ਫੋਰਨ ਕੰਟਰੀ ਦੇ ਵਿੱਚ ਜਾਂਦੇ ਆ, ਕ੍ਰਿਸਚਨ ਕੰਟਰੀਆਂ ਦੇ ਵਿੱਚ ਜਾਂਦੇ ਆ ਔਰ ਉੱਥੋਂ ਡਾਲਰ ਕਮਾ ਕੇ ਆਪਣੇ ਜਿਹੜੇ ਪਰਿਵਾਰਾਂ ਦਾ ਜਿਹੜਾ ਇੱਥੇ ਟੌਰ ਟੱਪਾ ਉਹਨਾਂ ਨੇ ਬਣਾ ਕੇ ਰੱਖਿਆ ਹੋਇਆ ਵਾ। ਇਹਨਾਂ ਚੀਜ਼ਾਂ ਸਾਰੀਆਂ ਨੂੰ ਆਪਾਂ ਨੂੰ ਮੱਦੇਨਜ਼ਰ ਰੱਖਣਾ ਚਾਹੀਦਾ। ਮਸੀਹ ਧਰਮ ਨੇ ਕਦੀ ਵੀ ਨਾ ਪੰਜਾਬ 'ਚ ਅਤੇ ਨਾ ਮਸੀਹ ਧਰਮ ਨੇ ਕਦੀ ਪੰਜਾਬੋਂ ਬਾਹਰ ਕਿਸੇ ਧਰਮ ਦਾ ਅਨਾਦਰ ਕੀਤਾ ਆ। ਅੱਜ ਤੁਸੀਂ ਦੇਖੋ ਪੰਜਾਬ ਦੇ ਹਿੰਦੁਸਤਾਨ ਤੋਂ ਬਾਹਰ ਦੂਜੀਆਂ ਕੰਟਰੀਆਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਗੁਰਦੁਆਰੇ ਬਣ ਰਹੇ ਆ, ਮੰਦਰ ਬਣ ਰਹੇ ਆ, ਉੱਥੇ ਕੋਈ ਪ੍ਰੋਬਲਮ ਨਹੀਂ ਹੈਗੀ। ਸਾਨੂੰ ਸਾਨੂੰ ਕੋਈ ਦਿੱਕਤ ਨਹੀਂ ਹੈ। ਤੁਸੀਂ ਪੰਜਾਬ ਛੱਡ ਕੇ ਤੁਸੀਂ ਫੋਰਨ ਕੰਟਰੀ 'ਚ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਤੁਸੀਂ ਜਾ ਕੇ ਗੁਰਦੁਆਰੇ ਬਣਾਓ, ਤੁਸੀਂ ਮੰਦਰ ਬਣਾਓ, ਤੁਸੀਂ ਮਸੀਤਾਂ ਬਣਾਓ, ਸਾਨੂੰ ਖੁਸ਼ੀ ਹੈ ਕਿ ਤੁਸੀਂ ਆਪਣਾ ਪ੍ਰਚਾਰ ਕਰਦੇ ਪਏ ਹੋ। ਲੇਕਿਨ ਪੰਜਾਬ ਦੇ ਵਿੱਚ ਜਿਹੜਾ ਵਾ ਜਿਸ ਢੰਗ ਦੇ ਨਾਲ ਸਾਨੂੰ ਟਰੀਟ ਕੀਤਾ ਜਾ ਰਿਹਾ, ਸਾਡੇ ਧਰਮ ਨੂੰ ਟਰੀਟ ਕੀਤਾ ਜਾ ਰਿਹਾ ਵਾ, ਉਹ ਸਹੀ ਨਹੀਂ ਆ। ਉਹ ਆਪਾਂ ਜਿਹੜਾ ਵਾ ਆਪਣਾ ਜਿਹੜੀ ਸੋਚ ਆ ਉਸ ਨੂੰ ਬਦਲੀਏ, ਆਪਣੀ ਸੋਚ ਨੂੰ ਵਧੀਆ ਕਰੀਏ ਤਾਂ ਕਿ ਸਾਨੂੰ ਵੀ ਜਿਹੜਾ ਵਾ ਤਸੱਲੀ ਹੋਵੇ ਕਿ ਸਾਨੂੰ ਵੀ ਜਿਹੜੀ ਆ ਇਸ ਦੇਸ਼ ਦੇ ਵਿੱਚ ਰਹਿਣ ਦੀ, ਆਪਣੇ ਧਰਮ ਨੂੰ ਫੈਲਾਉਣ ਦੀ ਜਿਹੜੀ ਆਜ਼ਾਦੀ ਆ, ਔਰ ਅਸੀਂ ਦੇਸ਼ ਦੇ ਸੰਵਿਧਾਨ ਦੇ ਵਿੱਚ ਰਹਿ ਕੇ ਕੰਮ ਕਰਨ ਵਾਲੇ ਲੋਕ ਹਾਂ। ਦੇਸ਼ ਦੀ ਉੱਨਤੀ ਤਰੱਕੀ ਦੇ ਵਿੱਚ ਸਾਡਾ ਬੜਾ ਵੱਡਾ ਯੋਗਦਾਨ ਆ। ਸਾਡੇ ਚਰਚਾਂ ਦੇ ਵਿੱਚ ਕੋਈ ਬੁਰੇ ਕੰਮ ਨਹੀਂ ਹੁੰਦੇ। ਅਸੀਂ ਬਹੁਤ ਸਾਰੇ ਬੱਚਿਆਂ ਦੇ ਨਸ਼ੇ ਛੁਡਾ ਚੁੱਕੇ ਹਾਂ। ਕਾਉਂਸਲਿੰਗ ਜਿਹੜੀ ਅਸੀਂ ਕਰਦੇ ਹਾਂ, ਨੌਜਵਾਨੀ ਨੂੰ ਅਸੀਂ ਸਿੱਧੇ ਰਸਤਿਆਂ ਦੇ ਵਿੱਚ ਪਾ ਰਹੇ ਹਾਂ। ਬੱਚਿਆਂ ਨੂੰ ਅਸੀਂ ਕਾਉਂਸਲਿੰਗ ਕਰਕੇ ਉਹਨਾਂ ਦੇ ਅਸੀਂ ਮਦਦ ਕਰਦੇ ਹਾਂ। ਗਰੀਬ ਲੋਕਾਂ ਦੀ ਸਾਡੇ ਚਰਚਾਂ 'ਚੋਂ ਮਦਦ ਜਾ ਰਹੀ ਆ। ਜੋ ਕੰਮ ਸਰਕਾਰਾਂ ਨਹੀਂ ਕਰ ਪਾਈਆਂ, ਉਹ ਅਸੀਂ ਕੰਮ ਕਰਦੇ ਪਏ ਹਾਂ ਔਰ ਆਪਣੇ ਲੋਕਾਂ ਦੇ ਵਿੱਚ ਅਸੀਂ ਵਿਚਰ ਕੇ ਆਪਣੇ ਭਾਈਚਾਰੇ ਦੀ ਤਰੱਕੀ ਦੇ ਲਈ ਅਸੀਂ ਕੰਮ ਕਰ ਰਹੇ ਹਾਂ, ਗਰੀਬਾਂ ਦੀ ਤਰੱਕੀ ਲਈ ਅਸੀਂ ਕੰਮ ਕਰ ਰਹੇ ਹਾਂ। ਸੋ ਅੱਜ ਮੈਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਸੱਚ ਸਾਹਮਣੇ ਲੈ ਕੇ ਆਈਏ। ਜਿਹੜਾ ਝੂਠ, ਜਿਹੜਾ ਕੁਫਰ ਪੰਜਾਬ ਦੇ ਲੋਕਾਂ ਨੂੰ ਦੱਸ ਕੇ ਗੁੰਮਰਾਹ ਕੀਤਾ ਜਾ ਰਿਹਾ ਸੀ ਕਿ ਪਾਸਟਰਾਂ ਨੇ ਅੱਸੀ ਲੱਖ ਰੁਪਈਆ ਲਿਆ, ਉਹ ਪਾਸਟਰ ਇਹ ਮੇਰੇ ਨਾਲ ਬੈਠੇ ਹੋਏ ਆ। ਕਿਸੇ ਨੇ ਕੋਈ ਇੱਕ ਰੁਪਈਆ ਨਹੀਂ ਦਿੱਤਾ। ਈਵਨ ਇਹ ਪਾਸਟਰ ਜਿਹੜੇ ਉਸ ਪਰਿਵਾਰ ਦੀ ਜਿਹੜੀ ਮਦਦ ਕਰਦੇ ਰਹੇ ਨੇ ਔਰ ਇਸ ਪਾਸ ਇਹਨਾਂ ਪਾਸਟਰ ਸਾਹਿਬਾਨਾਂ ਨੇ ਉਸ ਪਰਿਵਾਰ ਦੀ ਬੜੀ ਮਦਦ ਕੀਤੀ, ਉਹਦਾ ਖਮਿਆਜਾ ਇਹ ਬੰਦਾ ਕੁਫਰ ਬਕ ਕੇ ਅਤੇ ਇਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੀ। ਚੁਗਾਵੇਂ ਦੇ ਪਾਸਟਰ ਨੇ, ਸਤਨਾਮ ਇਹਨਾਂ ਦਾ ਨਾਂ ਆ। ਕਿਸੇ ਨੇ ਵੀ ਅਗਰ ਇਹਨਾਂ ਨੂੰ ਪੁੱਛ ਪੜਤਾਲ ਕਰਨੀ ਹੋਵੇ, ਤੁਸੀਂ ਚੁਗਾਵੇਂ ਜਾ ਕੇ ਇਹਨਾਂ ਨੂੰ ਮਿਲ ਸਕਦੇ ਹੋ ਨਿੱਜੀ ਤੌਰ ਦੇ ਉੱਤੇ। ਔਰ ਇਸ ਬੰਦੇ ਦੀ ਮੈਂ ਅਤੇ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ, ਵੈਰੀਫਾਈ ਕਰੋ ਕਿ ਇਹ ਬੰਦਾ ਕਿਸ ਢੰਗ ਦੇ ਨਾਲ ਕਿਹਨਾਂ ਏਜੰਸੀਆਂ ਦੇ ਹੱਥ ਖੇਡ ਕੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰ ਰਿਹਾ ਵਾ। ਸੋ ਜਿੰਨੇ ਵੀ ਭਰਾ ਵੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਔਰ ਮੈਂ ਪਾਸਟਰ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣਾ ਸਮਾਂ ਦਿੱਤਾ ਸਾਨੂੰ ਕਿ ਉਹ ਅੱਜ ਬੈਠ ਕੇ ਮੇਰੇ ਨਾਲ ਇਸ ਚਰਚਾ ਦੇ ਵਿੱਚ ਅਸੀਂ ਇਕੱਠੇ ਹੋ ਕੇ ਆਪਣੇ ਪੰਜਾਬ ਦੇ ਸਭ ਭਰਾਵਾਂ ਨੂੰ ਦੱਸ ਸਕੇ ਹਾਂ ਕਿ ਕਿਸ ਤਰ੍ਹਾਂ ਇਹ ਲੋਕ ਸਾਨੂੰ ਗਲਤ ਢੰਗ ਨਾਲ ਚੀਜ਼ਾਂ ਪਰੋਸ ਰਹੇ ਆ ਔਰ ਅਸੀਂ ਉਹ ਚੀਜ਼ਾਂ ਦੇ ਉੱਤੇ ਵਿਸ਼ਵਾਸ ਕਰਦੇ ਹਾਂ। ਸੋ ਗੱਲ ਕਰਨਾ ਚਾਹੁੰਦੇ ਹੋ?
ਅਗਰ ਕਿਸੇ ਨੂੰ ਕੋਈ ਡਾਊਟ ਆ ਤੇ ਚੁਗਾਵੇਂ ਅਸੀਂ ਰਹਿ ਰਹੇ ਹਾਂ ਅਜਨਾਲਾ ਰੋਡ ਦੇ ਉੱਪਰ, ਤੁਸੀਂ ਸਾਰੇ ਮੁਹੱਲੇ ਵਿੱਚ ਆਣ ਕੇ ਇਨਕੁਆਇਰੀ ਕਰ ਸਕਦੇ ਨੇ ਵੀ ਮਿਲ ਕੇ ਵਾਕਿਆ ਦੀ ਮਦਦ ਕੀਤੀ ਆ ਜਾਂ ਨਹੀਂ ਕੀਤੀ। ਲੋਕ ਤੁਹਾਨੂੰ ਚੁਗਾਵੇਂ ਦੇ ਆਪੇ ਦੱਸ ਦੇਣਗੇ। ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੇ ਚਰਚ ਵਿੱਚ ਨਹੀਂ ਆਉਂਦੇ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਨੇ ਵੀ ਕਿਸ ਤਰ੍ਹਾਂ ਦੀ ਪਰਿਵਾਰ ਦੀ ਮਦਦ ਕੀਤੀ ਆ। ਸਾਡੇ ਕੋਲ ਇਹਨਾਂ ਦਾ ਕੋਈ ਅੱਸੀ ਲੱਖ ਰੁਪਈਆ ਜਿਹੜਾ ਉਹ ਨਹੀਂ ਆਇਆ। ਜੇ ਅੱਸੀ ਲੱਖ ਤਾਂ ਆਪਣੇ ਆਪ ਹੀ ਦੱਸਣਾ ਹੈ। ਇਨਕੁਆਇਰੀ ਕਰਦੇ ਨੇ, ਸਬੂਤ ਲਿਆਉਣ ਕਿੱਥੋਂ ਦਿੱਤਾ, ਕਿਹੜੇ ਸੰਗ ਦਿੱਤਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦਿੱਤਾ, ਉਹ ਸਬੂਤ ਲਿਆਉਣ ਸਾਹਮਣੇ।
ਸਾਡੇ ਕੋਲ ਨਹੀਂ ਆਇਆ ਜੀ।
ਲੇਕਿਨ ਵੇਖੋ, ਮਤਲਬ ਕਹਿਣ ਦਾ ਇਹ ਵਾ ਕਿ ਜੇ ਪੈਸਾ ਦਿੱਤਾ ਹੋਵੇ ਤੇ ਉਹ ਅੱਸੀ ਲੱਖ ਲੱਗਾ ਦਿਖਦਾ। ਅੱਜ ਤੋਂ ਦਸ, ਪੰਦਰਾਂ, ਵੀਹ ਲੱਖ ਰੁਪਈਆ ਲਾਇਆ ਆਪਣੇ ਘਰ ਦੇ ਉੱਤੇ, ਪਤਾ ਲੱਗਦਾ ਕੋਈ ਪੈਸੇ ਲਾਏ ਕਿਸੇ ਬੰਦੇ ਨੇ। ਤੇ ਅੱਜ ਤੋਂ ਕੋਈ ਪੰਦਰਾਂ ਵੀਹ ਸਾਲ ਪਹਿਲਾਂ ਜੇ ਜਿੰਨੇ ਵੀ ਸਾਲ ਦੀ ਗੱਲ ਕਰਦਾ ਵੀ ਮੇਰੀ ਮਾਂ ਨੇ ਉਹਨਾਂ ਨੂੰ ਰੁਪਈਆ ਦਿੱਤਾ ਪਾਸਟਰ ਤੇ ਕਿਤੇ ਲੱਗਿਆ ਹੋਣਾ ਚਾਹੀਦਾ ਸੀਗਾ। ਸੋ ਮੈਂ ਆਪ ਇਹਨਾਂ ਦੇ ਘਰ ਵਿਜ਼ਿਟ ਕੀਤੀ ਹੋਈ ਆ, ਮੈਂ ਮਿਲ ਕੇ ਆਇਆ ਉਹਨਾਂ ਨੂੰ ਕੋਈ ਦੋ ਚਾਰ ਦਿਨ ਪਹਿਲੇ ਵੀ। ਸੋ ਉੱਥੋਂ ਦੇ ਲੋਕਾਂ ਨਾਲ ਵੀ ਮੈਂ ਡਿਸਕਸ ਕੀਤੀ ਹੈ, ਸਾਰਿਆਂ ਨੂੰ ਪੁੱਛਿਆ ਵਾ ਕਿ ਬਹੁਤ ਵਧੀਆ ਰੱਬ ਦੇ ਦਾਸ ਨੇ, ਲੋਕਾਂ ਦੀ ਮਦਦ ਕਰਨ ਵਾਲੇ ਨੇ ਔਰ ਗਰੀਬ ਲੋਕਾਂ ਦੇ ਨਾਲ ਹਮੇਸ਼ਾ ਖੜ੍ਹੇ ਰਹਿੰਦੇ ਨੇ। ਕਦੀ ਵੀ ਕਿਸੇ ਤੋਂ ਇਹਨਾਂ ਨੇ ਪੈਸਿਆਂ ਦੀ ਮੰਗ ਨਹੀਂ ਕੀਤੀ। ਆਪਣੀ ਮਿਹਨਤ ਦੇ ਉੱਤੇ ਜੋ ਇਹਨਾਂ ਨੂੰ ਪਰ ਜਿਹੜੇ ਲੋਕ ਨੇ ਉਹ ਟਾਈਥ ਦਿੰਦੇ ਆ ਜਾਂ ਦਸਵੰਧ ਦਿੰਦੇ ਆ, ਉਹ 'ਤੇ ਆਪਣਾ ਗੁਜ਼ਾਰਾ ਕਰਦੇ ਆ। ਉਹਦੇ ਵਿੱਚੋਂ ਵੀ ਇਹ ਆਪਣੇ ਪਾਸਟਰ ਜਿਹੜੇ ਨਾਲ ਕੰਮ ਕਰਦੇ ਆ, ਉਹਨਾਂ ਦੀ ਮਦਦ ਕਰਦੇ ਆ, ਗਰੀਬਾਂ ਦੀ ਮਦਦ ਕਰਦੇ ਰਹਿੰਦੇ ਨੇ। ਸੋ ਬਹੁਤ ਵਧੀਆ ਇਨਸਾਨ ਨੇ। ਸੋ ਮੈਂ ਅੱਜ ਦੇ ਇਸ ਲਾਈਵ ਤੋਂ ਸਭ ਨੂੰ ਦੱਸਣਾ ਚਾਹਾਂਗਾ ਕਿ ਬਚ ਕੇ ਰਹੋ ਜਿਹੜੇ ਲੋਕ ਝੂਠ ਮਾਰਦੇ ਆ, ਔਰ ਆਪਣੇ ਕਮੈਂਟ ਕਰਨ ਤੋਂ ਪਹਿਲਾਂ ਚੀਜ਼ ਨੂੰ ਵੈਰੀਫਾਈ ਕਰੋ, ਆਪਣੀ ਗੱਲ ਰੱਖਣ ਤੋਂ ਪਹਿਲਾਂ ਚੀਜ਼ ਨੂੰ ਵੈਰੀਫਾਈ ਕਰੋ। ਅਸੀਂ ਇਹ ਪਹਿਲਾਂ ਵੀ ਗੱਲ ਕਰ ਸਕਦੇ ਸੀ, ਲੇਕਿਨ ਪਰਸਨਲੀ ਤੌਰ 'ਤੇ ਸਾਰੀ ਡਿਸਕਸ਼ਨ ਕਰਨ ਗਿਆ ਵਾਂ ਮੈਂ ਔਰ ਮਿਲ ਕੇ ਸਾਰਾ ਇਹਨਾਂ ਨੂੰ ਪੁੱਛਿਆ ਔਰ ਹਰ ਚੀਜ਼ ਜਿਹੜੀ ਵੈਰੀਫਾਈ ਕਰਕੇ ਇਸ ਬੰਦੇ ਦਾ ਪੂਰਾ ਹੀ ਡਿਟੇਲ ਕਢਾ ਕੇ, ਹਰ ਇੱਕ ਚੀਜ਼ ਦੀ ਜਾਣਕਾਰੀ ਲੈ ਕੇ ਤੇ ਫਿਰ ਆਪਾਂ ਅੱਜ ਪੰਜਾਬ ਵਾਸੀਆਂ ਦੇ ਸਾਹਮਣੇ ਪੇਸ਼ ਹੋਏ ਹਾਂ ਔਰ ਆਪਣੇ ਲੋਕਾਂ ਨੂੰ ਸੱਚ ਦੱਸਿਆ ਵਾ ਕਿ ਕਿਸ ਤਰ੍ਹਾਂ ਇਹ ਲੋਕ ਝੂਠ ਮਾਰਦੇ ਆ। ਔਰ ਕਈ ਵਾਰੀ ਸਾਡੇ ਆਪਣੇ ਲੋਕ ਵੀ ਜਿਹੜੇ ਇਹ ਚੀਜ਼ਾਂ ਦੇ ਉੱਤੇ ਅ, ਅਸਰ ਕਰ ਜਾਂਦੇ ਆ ਕਿ ਹੋ ਸਕਦਾ ਕਿ ਪਾਸਟਰਾਂ ਨੇ ਕੰਮ ਕਰ ਲਿਆ ਹੋਵੇ। ਮੈਂ ਆਪਣੇ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਆਪ ਨੂੰ ਸਹੀ ਸਾਬਤ ਕਰਨ ਦੇ ਲਈ ਜਿਹੜਾ ਤੀਰ ਦਾ ਮੂੰਹ ਨਾ, ਉਹ ਆਪਣੇ ਵੱਲ ਹੀ ਨਾ ਕਰ ਲਿਆ ਕਰੋ। ਸੋ ਸਮਝ ਕੇ ਤੇ ਫਿਰ ਆਪਣੇ ਫੇਸਬੁੱਕ ਦੇ ਉੱਤੇ ਪੋਸਟਾਂ ਜ਼ਰੂਰ ਪਾਇਆ ਕਰੋ। ਸੋ ਅੱਜ ਦੇ ਲਾਈਵ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਧੰਨਵਾਦ। ਇਸ ਨੂੰ ਸ਼ੇਅਰ ਕਰੋ, ਆਪਣਾ ਫੀਡਬੈਕ ਦਿਓ ਔਰ ਕਮੈਂਟਸ ਕਰਕੇ ਆਪਣਾ ਵਿਚਾਰ ਸਾਨੂੰ ਜ਼ਰੂਰ ਦੱਸਿਓ ਕਿ ਅੱਜ ਦੇ ਲਾਈਵ ਤੋਂ ਤੁਹਾਨੂੰ ਕੀ ਮਹਿਸੂਸ ਹੋਇਆ ਵਾ। ਔਰ ਇਸੇ ਤਰ੍ਹਾਂ ਆਪਣੇ ਧਰਮ ਨਾਲ ਸੰਬੰਧਿਤ ਬਹੁਤ ਸਾਰੇ ਵਿਸ਼ਿਆਂ ਦੇ ਉੱਤੇ ਤੁਹਾਨੂੰ ਵਕਤਨ ਬਵਕਤਨ ਆ ਕੇ ਮੈਂ ਇੱਕ ਵਾਰੀ ਜ਼ਰੂਰ ਡਿਸਕਸ ਕਰਿਆ ਕਰਾਂਗਾ। ਸੋ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਹਰ ਵਿਸ਼ੇ ਤੇ ਡਿਸਕਸ ਕਰਿਆ ਕਰਾਂਗੇ, ਡਿਸਕਸ ਕਰ ਰਹੇ ਹਾਂ ਔਰ ਆਸ ਆ ਕਿ ਇਹਦਾ ਰਿਜ਼ਲਟ ਜਿਹੜਾ ਉਹ ਪੋਜ਼ੀਟਿਵ ਆਏਗਾ ਔਰ ਆਸ ਆ ਕਿ ਸਾਡਾ ਮਸੀਹ ਜਿਹੜਾ ਵਾ, ਧਰਮ ਜਿਹੜਾ ਪੰਜਾਬ ਦੇ ਵਿੱਚ ਵਧੇਗਾ, ਫੁੱਲੇਗਾ ਔਰ ਉਹਨਾਂ ਲੋਕਾਂ ਦੇ ਮੂੰਹ ਦੇ ਉੱਤੇ ਚਪੇੜ ਆ ਜਿਹੜੇ ਸਾਡੇ ਖਿਲਾਫ ਗਲਤ ਬਿਆਨਬਾਜ਼ੀ ਕਰ ਰਹੇ ਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਹਾਲੇਲੂਇਆ।
ਹਾਲੇਲੂਇਆ।
ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਸਾਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾਇਆ ਜਾਏ। ਗੋਡ ਬਲੈਸ you. ਪਰਮੇਸ਼ਰ ਤੁਹਾਨੂੰ ਬਲੈਸ ਕਰੇ। ਪਰਮੇਸ਼ਰ 'ਚ ਅੜੇ ਰਹੋ, ਖੜੇ ਰਹੋ ਔਰ ਪਰਮੇਸ਼ਰ ਦੇ ਕੰਮਾਂ ਨੂੰ ਕਰਦੇ ਰਹੋ। God bless you.